ਲਓ ਜੀ, ਪਹੁੰਚ ਚੁੱਕੇ ਆ ਸ਼ੀਲੇ ਦੇ ਕੋਲ। ਉੱਦਣ ਆਪਾਂ ਪਹਿਲਾ ਪਾਰਟ ਬਣਾਇਆ ਸੀ ਵੀਡੀਓ ਦਾ, ਪਰ ਉਹਦੇ ਵਿੱਚ ਆਪਣੇ ਕੋਲੋਂ ਕੁਝ ਦੱਸ ਨਹੀਂ ਹੋਇਆ। ਥੋੜ੍ਹੇ ਜਿਹੇ ਕੁਛ ਕਾਰਨ ਸੀਗੇ ਜਿਨ੍ਹਾਂ ਕਰਕੇ ਸਾਡੇ ਕੋਲੋਂ ਪੂਰੀ ਡਿਟੇਲ ਨਹੀਂ ਦੱਸ ਹੋਈ। ਹੁਣ ਆਪਾਂ ਸੋਚਿਆ ਫ੍ਰੀ ਆ ਵੀ ਅੱਜ ਇਹਦਾ ਦੂਜਾ ਪਾਰਟ ਦੱਸੀਏ ਕਿੱਦਾਂ ਹੁੰਦੀ ਹੈ ਅਤੇ ਕਿੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਆਪਾਂ ਇੱਕ ਮੁਲਕ ਤੋਂ ਦੂਜੇ ਮੁਲਕ ਤੱਕ donkey ਲਾਉਂਦੇ ਹਾਂ। ਕਿਉਂਕਿ ਜਿਹੜੇ ਬੰਦੇ ਨੇ ਤਜਰਬਾ ਕੀਤਾ ਹੁੰਦਾ ਵਾ, ਉਹਦੇ ਨਾਲੋਂ ਵੱਧ ਕੋਈ ਹੋਰ ਨਹੀਂ ਜਾਣਦਾ ਹੁੰਦਾ ਇਹਨਾਂ ਗੱਲਾਂ ਨੂੰ। ਅਤੇ ਇਹ ਆਪਣਾ ਵੀਰ ਤਜਰਬੇ ਕਰ ਹਟਿਆ, ਤਜਰਬੇ ਵੀ ਇਹਨੇ ਚੰਗੇ ਕੀਤੇ ਆ।
ਯਾਰ।
ਹਾਸਾ ਨਿਕਾ ਸੱਚੀ, ਉੱਦਾਂ ਹੱਸ ਪਈਦਾ ਵਾ ਅਸੀਂ, ਪਰ ਬਹੁਤ ਮੁਸ਼ਕਲਾਂ 'ਚੋਂ ਨਿਕਲ ਕੇ ਆਇਆ ਮੇਰਾ ਵੀਰ।
ਹੂੰ।
ਅਤੇ ਬਾਕੀ ਇਹ ਹੁਣ ਤੁਹਾਨੂੰ ਆਪ ਹੀ ਦੱਸੂਗਾ, ਆਪਾਂ ਇਹਨੂੰ ਪੁੱਛਦੇ ਹਾਂ ਕਿੱਦਾਂ ਕਿੱਦਾਂ ਕੀ ਕੀ ਇਹਦੇ ਨਾਲ ਹੋਇਆ ਉੱਥੇ। ਅਤੇ ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਠੀਕ ਠਾਕ ਹੈ?
ਹਾਂਜੀ, ਠੀਕ ਹੈ, ਤੁਹਾਡੇ ਸਾਹਮਣੇ ਹੀ ਆ।
ਚੜ੍ਹਦੀ ਕਲਾ 'ਚ ਆ?
ਹੋਰ।
ਜਦ ਦੇ ਆਏ ਹੈਗੇ ਢਿੱਲੇ ਜਿਹੇ ਹੀ ਆ, ਪਹਿਲੇ ਵਾਲੀ ਗੱਲ ਜੀ ਹੈ ਨਹੀਂ, ਨੂਰ ਜਿਹਾ ਨਹੀਂ ਹੈਗਾ, ਸਰੀਰ ਬਹੁਤ ਡਾਊਨ ਹੋ ਗਿਆ ਤੁਹਾਡਾ।
ਸਿਹਤ ਬਹੁਤ ਡਾਊਨ ਹੋ ਗਈ, ਚਾਰ ਮਹੀਨੇ ਦਾ ਰੋਟੀ ਨਹੀਂ ਖਾਧੀ।
ਹੱਥ ਹੁਣ ਇੱਥੇ ਆ ਕੇ ਥੋੜ੍ਹਾ ਜਿਹਾ ਮੈਚ ਕੀਤੇ ਆ ਬਾਹਾਂ ਨਾ, ਨਹੀਂ ਤਾਂ ਤੇਰੇ ਹੱਥ ਵੱਖਰੇ ਜਿਹੇ ਹੋ ਗਿਆ ਸੀ ਨਾ, ਚਿੱਟੇ ਜਿਹਾ ਹੋ ਗਿਆ ਸੀ ਨਾ।
ਹੂੰ। ਚਿੱਟੇ ਜਿਹੇ ਸੀਗੇ।
ਹੂੰ।
ਚਾਰ ਮਹੀਨੇ ਕਿਹੜਾ ਰੋਟੀ ਖਾਧੀ ਉੱਥੇ।
ਚਾਰ ਮਹੀਨੇ ਜੋ ਮਾੜਾ ਪਤਲਾ ਮਿਲਿਆ ਉਹਨਾਂ ਹੀ ਗੁਜ਼ਾਰਾ ਕੀਤਾ ਹਨਾ।
ਬ੍ਰੈਡ ਹੀ ਰੋਟੀ ਖਾਂਦੇ ਰਹੇ ਮਾੜੇ ਮੋਟੇ। ਹੋਰ ਹੋਰ।
ਸਹੀ ਹੈ।
ਹੂੰ।
ਕਿੱਦਾਂ ਮਤਲਬ ਕੀ ਤੇਰੇ ਦਿਮਾਗ 'ਚ ਆਇਆ, ਕਦੋਂ ਤੂੰ ਇੱਥੋਂ ਘਰੋਂ ਤੁਰਿਆ ਸੀ, ਕਦੋਂ ਕਿੱਥੇ ਗਿਆ ਤੇ ਕੀ ਕੀ ਸਿਸਟਮ ਸੀ, ਕੀ ਸੋਚ ਕੇ ਗਿਆ ਸੀ ਤੇ ਕੀ ਹੋਇਆ?
ਮੈਂ ਅਸੀਂ ਤਾਂ montenegro ਅਸੀਂ ਕੰਮ ਕਰਦੇ ਅਸੀਂ ਤਾਂ ਕੰਪਨੀ ਦੇ ਵਿੱਚ।
ਅੱਛਾ।
ਨਾਲ ਹੀ ਪੈਂਦਾ serbia, bosnia.
ਹੂੰ।
serbia ਦਾ ਹਿੱਸਾ ਹੀ ਜਾਣੀ ਕਿ ਉਹ।
ਓਕੇ, ਇਹ ਜਿਹੜਾ serbia ਵਾ, ਇਹ ਕਿਹੜੇ ਦੇਸ਼ ਦਾ ਹਿੱਸਾ ਹੈ?
ਹਾਂ।
ਯੂਰਪ ਹੈ ਇਹ?
ਨਹੀਂ, ਯੂਰਪ ਦਾ ਨਹੀਂ, ਜਿਹੜਾ montenegro ਨਾ serbia 'ਚੋਂ ਨਿਕਲਿਆ ਹੋਇਆ, ਇਹ ਯੂਰਪ ਦਾ ਹਿੱਸਾ ਹੈ, ਜਾਣੀ ਕਿ ਸ਼ੈਨਗਨ 'ਚ ਨਹੀਂ, ਯੂਰਪ 'ਚ ਆ, ਯੂਰੋ ਚੱਲਦੇ ਉੱਥੇ ਜਿੱਥੇ ਮੈਂ ਸੀ।
ਠੀਕ ਆ।
ਕੰਪਨੀ 'ਚ ਸੀਗੇ, ਕੰਪਨੀ 'ਚ ਵਧੀਆ ਸੀ ਕੰਮ ਕਾਰ।
ਹੂੰ।
ਇੱਦਾਂ ਹੀ ਇੱਕ ਦੂਜੇ ਦੇ ਪਿੱਛੇ ਲੱਗ ਕੇ ਠੰਡ ਦੇ ਵਿੱਚ ਪੰਗਾ ਲੈ ਲਿਆ ਦਸੰਬਰ ਦੇ ਵਿੱਚ, ਅਠਾਰਾਂ ਦਸੰਬਰ ਦੇ ਨਿਕਲੇ ਹੋਏ।
ਹੂੰ। ਦਸੰਬਰ ਨੂੰ ਤੁਸੀਂ ਇੱਥੋਂ ਨਿਕਲੇ ਸੀ?
ਨਹੀਂ ਨਹੀਂ, ਉੱਥੋਂ ਕੰਪਨੀ 'ਚੋਂ ਨਿਕਲ ਕੇ ਸੀ।
ਘਰੋਂ ਕਦੋਂ ਤੁਰਿਆ ਸੀ?
ਬਾਰਾਂ ਤੇਰਾਂ ਜੂਨ ਨੂੰ ਗਿਆ ਸੀ, ਕੰਪਨੀ 'ਚ ਕੰਮ ਕੀਤਾ ਨਾ ਉੱਥੇ ਛੇ ਸੱਤ ਮਹੀਨੇ।
ਹੂੰ।
ਹੂੰ। ਛੇ ਸੱਤ ਮਹੀਨੇ ਉੱਥੇ ਕੰਮ ਕੀਤਾ ਤੇ ਚਲੋ ਬਾਅਦ ਦੇ ਵਿੱਚ ਸਲਾਹ ਗਰਮੀਆਂ ਦੀ ਬਣਾਉਂਦੇ ਬਣਾਉਂਦੇ ਚਲੋ ਜੀ ਮੁੰਡੇ ਮੰਨੇ ਜੀ ਜਾ ਕੇ ਠੰਡ ਦੇ ਵਿੱਚ।
ਓਕੇ। ਅੱਛਾ।
ਠੰਡ ਦੇ ਵਿੱਚ ਤੁਰੇ ਜਦੋਂ, ਚਲੋ ਜੀ ਦੋ ਤਿੰਨ ਦਿਨ ਉੱਥੇ ਬੈਠੇ ਰਹੇ montenegro ਕਿਸੇ ਦੇ ਘਰੇ, ਪਾਕਿਸਤਾਨੀ ਨੇ ਰੱਖੇ।
ਹੂੰ।
ਬਾਅਦ ਵਿੱਚ ਟ੍ਰੇਨ ਦੀਆਂ ਟਿਕਟਾਂ ਕਰਾਤੀਆਂ, ਟ੍ਰੇਨ ਦੀਆਂ ਟਿਕਟਾਂ ਕਰਾ ਕੇ ਨਿਕਲ ਗਏ, ਲੈ ਗਏ ਟੈਕਸੀਆਂ ਕੋ ਬਾਰਡਰ 'ਤੇ ਜਾਣੀ ਕਿ ਲਾਗੇ ਲੈ ਗਏ। ਉੱਥੋਂ ਟੈਕਸੀਆਂ ਕਰਾਈਆਂ, ਅੱਧਾ ਘੰਟੇ ਦਾ ਸੀ, ਟੈਕਸੀਆਂ ਛੱਡ ਆਈਆਂ ਬਾਰਡਰ ਦੇ ਲਾਗੇ।
ਹੂੰ। ਹੂੰ।
ਅਤੇ ਅਸੀਂ ਸੀਗੇ ਸੱਤ ਜਣੇ ਸੀਗੇ।
ਹੂੰ।
ਇੱਕ ਮੁੰਡਾ ਹੋਰ ਪਿੱਛੋਂ ਅਲਬਾਨੀਆ ਤੋਂ ਆਇਆ ਸੀ ਨਾਲ ਦੀ ਕੰਟਰੀ ਤੋਂ, ਉਹ ਰਲ ਗਿਆ ਸੀਗਾ।
ਅੱਛਾ, ਉਹਨੇ ਵੀ ਤੁਹਾਡੇ ਨਾਲ ਗਾਂਹ ਜਾਣਾ ਜਾਣਾ ਕਿੱਥੇ ਸੀਗਾ?
ਜਾਣਾ Italy,
Italy ਜਾਣਾ ਸੀ। ਕਿਹੜੇ ਦੇਸ਼ ਤੋਂ?
montenegro ਤੋਂ, montenegro ਤੋਂ।
montenegro ਤੋਂ। ਤੇ ਅੱਛਾ, ਤੇ ਇਹਦੇ ਰਾਹ ਦੇ ਵਿੱਚ ਕਿਹੜੇ ਕਿਹੜੇ ਹੋਰ ਦੇਸ਼ ਆਉਣੇ ਸੀ ਕਿ ਸਿੱਧਾ ਹੀ ਆ ਜਾਣਾ ਸੀ ਬਾਰਡਰ ਟੱਪ ਕੇ?
bosnia ਆਉਣਾ ਸੀ ਇੱਕ, bosnia ਤੇ bosnia, ਕਰੋਸ਼ੀਆ, ਸਲਵੀਨੀਆ।
ਅੱਛਾ।
bosnia ਜੋ ਵੜ ਗਏ ਅਸੀਂ, ਚਲੋ ਸਾਨੂੰ ਲੈ ਗਏ ਤੇ ਲੋਕੇਸ਼ਨਾਂ ਸਾਨੂੰ ਦੱਸੀ ਗਏ, ਲੋਕੇਸ਼ਨ ਦੱਸੀ ਗਏ, ਇੱਦਾਂ ਇੱਦਾਂ ਤੁਰੇ ਜਾਓ, ਤੁਰੇ ਜਾਓ, ਭਾਵੇਂ ਰਾਤ ਨੂੰ ਸਾਰੀ ਰਾਤ।
ਉਹ ਕੌਣ ਦੱਸਦਾ ਸੀ ਲੋਕੇਸ਼ਨ ਮਤਲਬ?
ਪਾਕਿਸਤਾਨੀ dunker.
ਅੱਛਾ, ਜਿਹਨੇ ਤੁਹਾਡੀ donkey ਲਵਾਉਣੀ।
ਹਾਂ,
ਅੱਛਾ, ਉਹ ਪਾਕਿਸਤਾਨ ਦਾ ਸੀ ਨਾ ਬੰਦਾ।
ਪਾਕਿਸਤਾਨੀ ਪਾਕਿਸਤਾਨੀ ਕੰਮ ਕਰਦੇ ਨਾ ਇਹ।
Okay okay.
ਜਦੋਂ ਸਾਨੂੰ ਦੱਸਦਾ ਰਿਹਾ, ਡ- ਪਹਿਲਾਂ ਕਹਿੰਦਾ ਇੱਥੇ ਸੌਂ ਜਾਓ ਇਕੱਠੇ ਹੋ ਕੇ, ਮੀਂਹ ਲੱਗਾ ਸੀ ਹੁਣ ਪਹਾੜੀ 'ਤੇ ਹੀ, ਅਸੀਂ ਸੁੱਤੇ ਨਹੀਂ, ਅਸੀਂ ਕਿਹਾ ਨਹੀਂ ਵੀ ਜਾਣਾ ਸਾਨੂੰ ਫਿਰ।
ਹੂੰ। ਠੰਡ ਬਹੁਤ ਸੀ ਨਾ ਉਦੋਂ।
ਠੰਡ ਜ਼ਿਆਦਾ ਸੀ, ਮਾਈਨਸ 'ਚ ਟੈਂਪਰੇਚਰ ਸੀਗਾ। ਪਾਣੀ ਜਿਹੜਾ ਅਸੀਂ ਬੋਤਲਾਂ 'ਚ ਪਾਇਆ ਹੋਇਆ ਸੀ, ਪਾਣੀ ਵੀ ਜੰਮ ਗਿਆ ਸੀ, ਬਰਫ਼ ਜੰਮ ਗਈ ਸੀਗੀ।
ਅੱਛਾ।
ਅਤੇ ਤੁਰੇ ਗਏ ਪਹਾੜੀ 'ਤੇ, ਸਾਰੀ ਰਾਤ ਤੁਰਦੇ ਰਹੇ। ਚਲੋ ਜੀ, ਇਮੀਗ੍ਰੇਸ਼ਨਾਂ ਕ੍ਰੋਸ ਕਰ ਲਈਆਂ, ਬਾਰਡਰ ਕ੍ਰੋਸ ਕਰ ਲਏ, bosnia 'ਚ ਪਹੁੰਚ ਗਏ। bosnia ਉਤਰ ਗਏ ਰੋਡ ਦੇ ਉੱਤੇ ਇਮੀਗ੍ਰੇਸ਼ਨ ਵਾਲੇ 'ਤੇ।
ਹਾਂ।
ਤੁਰੇ ਗਏ, ਤੁਰੇ ਗਏ, ਤੇਈ ਕਿਲੋਮੀਟਰ ਸੀ ਜਿਹੜਾ ਤੁਰਨਾ ਸੀ, ਤੁਰ ਕੇ ਫਿਰ ਉਹਨਾਂ ਨੇ ਗਾਂਹ ਟੈਕਸੀ।
ਅੱਛਾ, ਤੇਈ ਕਿਲੋਮੀਟਰ ਲਗਾਤਾਰ ਤੁਸੀਂ ਤੁਰ ਕੇ ਗਏ ਸਾਰੇ?
ਤੁਰਨਾ ਸੀ, ਤੁਰੇ ਤਾਂ ਅਸੀਂ ਅਠਾਰਾਂ ਕਿਲੋਮੀਟਰ।
ਅੱਛਾ। ਫੇਰ ਵੀ ਤਕਰੀਬਨ ਤਕਰੀਬਨ ਤੁਰ ਹੀ ਲਿਆ।
ਜੇ ਅਠਾਰਾਂ ਕਿਲੋਮੀਟਰ ਤੁਰੇ, ਉੱਪਰੋਂ ਦਿਨ ਚੜ੍ਹ ਗਿਆ।
ਹਾਂ। ਅੱਛਾ।
ਜਦੋਂ ਦਿਨ ਚੜ੍ਹ ਗਿਆ, ਪੁਲਿਸ ਆ ਗਈ।
ਲੈ ਲਓ ਬਈ।
ਪੁਲਿਸ ਨੇ ਬਿਠਾ ਲਿਆ, ਕਹਿੰਦੇ ਕਿੱਥੋਂ ਆ? ਪਾਕਿਸਤਾਨ ਤੋਂ। ਇੱਦਾਂ ਕਹਿੰਦੇ ਨਹੀਂ ਵੀ ਇੰਡੀਆ ਤੋਂ। ਵਿੱਚ ਮੁੰਡਾ ਸਰਦਾਰ ਸੀ, ਕਹਿੰਦਾ ਸਿੰਘ ਆ, ਸਿੰਘ ਆ Punjabi, ਕਹਿੰਦੇ ਇੰਡੀਆ ਤੋਂ ਆ ਕਹਿੰਦੇ।
ਹਾਂ। ਓਕੇ।
ਉਹਨਾਂ ਨੇ ਸਾਨੂੰ ਕਿਹਾ ਕੁਛ ਨਹੀਂ, ਫੇਰ ਗੱਡੀ 'ਚ ਬਿਠਾਏ, ਫੇਰ ਪਿੱਛੇ ਲਿਆਏ ਇਮੀਗ੍ਰੇਸ਼ਨ ਵਾਲੇ ਜਿੱਦਾਂ ਸੈਂਟਰ 'ਚ ਲਿਆਏ ਇੱਥੇ।
ਨਹੀਂ, ਮਤਲਬ ਤੁਹਾਨੂੰ ਉੱਥੇ ਮੂਹਰੇ ਪੁਲਿਸ ਟੱਕਰ ਗਈ।
ਹਾਂ,
ਪੁਲਿਸ ਤੁਹਾਨੂੰ ਬਿਠਾ ਕੇ ਫੇਰ ਉੱਥੇ ਹੀ ਲੈ ਆਈ ਜਿੱਥੋਂ ਤੁਸੀਂ ਤੁਰੇ ਸੀ?
ਸਾਨੂੰ ਇਮੀਗ੍ਰੇਸ਼ਨ ਦੇ bosnia ਦੀ ਕ੍ਰੋਸ ਕਰਾ ਕੇ ਮੂਹਰੇ ਉਹਦੀ ਸੀ montenegro ਦੀ, ਉਹਨਾਂ ਨੇ ਸੈਂਟਰ 'ਚ ਹੀ ਗੱਡੀ ਲਾ ਕੇ ਪਹਾੜੀ 'ਤੇ ਚਾੜ੍ਹਤਾ ਸਾਨੂੰ। ਕਹਿੰਦੇ ਭਾਜੋ ਇੱਥੋਂ ਦੀ, ਪਹਾੜੀ ਥਾਣੀ ਉੱਪਰ ਨੂੰ ਪਿੱਛੇ ਨੂੰ ਚੱਲ ਜਾਓ, ਅੱਗੇ ਨੂੰ ਨਹੀਂ ਜਾਣਾ, ਵਾਪਸ ਚੱਲ ਜਾਓ।
ਵਾਪਸ ਚੱਲ ਜਾਓ ਜਾਣੀ।
ਅਸੀਂ ਫੇਰ ਦੁਪਹਿਰ ਇਕੱਠੀ ਤੇ ਫੇਰ ਸ਼ਾਮਾਂ ਜਿਹੀਆਂ ਪਈਆਂ ਤੇ ਫੇਰ ਤੁਰ ਪਏ।
ਹੂੰ।
ਫੇਰ ਉਤਰ ਗਏ ਰੋਡ ਦੇ ਉੱਤੇ।
ਉਹਨਾਂ ਨੇ ਤੁਹਾਨੂੰ ਕੋਲ ਲਿਆ ਲਿਓ ਕੋਈ ਕੋਈ ਡਾਕੂਮੈਂਟ ਕੁਛ ਇੱਦਾਂ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਪਾ ਕਹਿੰਦੇ ਪਾਸਪੋਰਟ ਅਸੀਂ ਕਿਹਾ ਹੈ ਨਹੀਂ।
ਅੱਛਾ, ਕੁਛ ਵੀ ਨਹੀਂ ਪੁੱਛਿਆ ਦੱਸਿਆ ਤੇ ਕਹਿੰਦੇ ਵਾਪਸ ਚੱਲ ਜਾਓ, ਹਨਾ?
ਭਜਾ ਤਾ ਸਾਨੂੰ ਗੱਡੀ 'ਚ ਬਿਠਾ ਕੇ ਲਿਆ ਕੇ ਉਹਨਾਂ ਨੇ।
ਠੀਕ ਆ।
ਫੇਰ ਪੰਦਰਾਂ ਕਿਲੋਮੀਟਰ ਤੁਰੇ, ਫਿਰ ਉਹਨੇ ਟੈਕਸੀ ਭੇਜੀ।
ਹੂੰ।
ਟੈਕਸੀ ਭੇਜੀ, ਜਿਹਦੀਆਂ ਟੈਕਸੀਆਂ ਭੇਜੀਆਂ ਸੀ ਜਿਹੜੀ, ਉਹ ਬੰਦਾ ਬੇਈਮਾਨ ਹੋ ਗਿਆ, ਕਹਿੰਦਾ ਜੀ ਮੈਂ ਕੱਢਣੇ ਆ।
ਨਹੀਂ, ਪਹਿਲਾਂ ਤੁਸੀਂ ਅਠਾਰਾਂ ਤੇ ਤੇਈ ਜਾਣਾ ਸੀਗਾ ਟੋਟਲ, ਅਠਾਰਾਂ ਕਿਲੋਮੀਟਰ ਤੁਸੀਂ ਗਏ ਆ, ਤੁਹਾਨੂੰ ਪੁਲਿਸ ਟੱਕਰ ਗਈ।
ਹਾਂ,
ਪੁਲਿਸ ਨੇ ਤੁਹਾਨੂੰ ਬਿਠਾ ਕੇ ਫੇਰ ਪਿੱਛੇ ਵਾਪਸ ਸੱਟਿਆ ਹੁੰਦਾ, ਕਹਿੰਦੇ ਵਾਪਸ ਭੱਜੋ, ਹਨਾ?
ਫੇਰ ਪਿੱਛੇ ਵਾਪਸ ਸਾਈਡ, ਹਾਂ ਵਾਪਸ ਭੱਜ।
ਤੇ ਉਦੋਂ ਗਾਂਹ ਤੁਸੀਂ ਫੇਰ ਵਾਪਸ ਪੰ- ਮਤਲਬ ਉੱਧਰ ਨੂੰ ਫੇਰ ਪੰਦਰਾਂ ਕਿਲੋਮੀਟਰ ਦੁਬਾਰਾ ਤੁਰੇ।
ਫੇਰ ਪੰਦਰਾਂ ਕਿਲੋਮੀਟਰ। ਅਸੀਂ ਕਿਹਾ ਉਹਨੂੰ ਫਿਰ ਫੋਨ ਕੀਤਾ।
ਇਹ ਇੱਕੋ ਦਿਨ ਦਾ ਗੱਲ ਆ ਕਿ ਦੋ ਦਿਨ ਲੱਗ ਗਏ ਇਹ 'ਚ?
ਇੱਕ ਇੱਕ ਰਾਤ ਦੀ ਤੇ ਦੂਜੇ ਦਿਨ ਦੀ।
ਮਤਲਬ ਇੱਕ ਦਿਨ ਹੀ ਹੋ ਗਿਆ ਤਕਰੀਬਨ ਚੌਵੀ ਘੰਟਿਆਂ ਦੇ ਵਿੱਚ ਵਿੱਚ ਜੈ।
ਹਾਂ, ਇੱਕ ਦਿਨ। ਹਾਂ,
ਤੇ ਪੰਦਰਾਂ ਕਿਲੋਮੀਟਰ ਜਦੋਂ ਤੁਸੀਂ ਤੁਰੇ ਆ ਤੇ ਮੂਹਰੇ ਕੀ ਹੋਇਆ ਫਿਰ ਦੁਬਾਰਾ?
ਫੇਰ ਕੀ, ਉੱਥੇ ਬਹਿ ਗਏ, ਕਹਿੰਦਾ ਟੈਕਸੀ ਆਉਂਦੀ ਆ, ਉਹ ਜਿਹਦੀਆਂ ਟੈਕਸੀ, ਆਹੋ ਟੈਕਸੀ ਉਹਨੇ ਭੇਜੀਆਂ ਟੈਕਸੀਆਂ।
ਇਹ dunker ਨੇ ਕਿਹਾ ਤੁਹਾਨੂੰ? ਅੱਛਾ।
ਟੈਕਸੀਆਂ ਵਾਲੇ ਦੋ ਆਏ, ਇੱਕ ਮਰਸਡੀ ਗੱਡੀ ਸੀ, ਇੱਕ ਪੋਲੋ ਸੀਗੀ।
ਹੂੰ।
ਟੈਕਸੀ ਜਿਨ੍ਹਾਂ ਦੀ ਟੈਕਸੀ ਸੀਗੀ, ਉਹਨਾਂ ਨੇ ਉਹ ਬੇਈਮਾਨ ਹੋ ਗਏ, ਕਹਿੰਦੇ ਬੰਦੇ ਇਹੀ ਕੱਢਣੇ ਆ। ਉਹਨਾਂ ਨੇ ਉਹ ਡੋਂਕਰ ਜਿਹੜਾ ਸਾਡਾ ਸੀ, ਡੋਂਕਰ ਜਿਹੜਾ ਕੀਤਾ ਹੋਇਆ, ਉਹਨੂੰ ਨਹੀਂ ਸਾਨੂੰ ਉਹਦੇ ਕੋਲ ਨਹੀਂ ਸਾਨੂੰ ਲੈ ਕੇ ਆਏ, ਛੱਡ ਕੇ ਜਾਣੀ ਕਿ ਉਹ ਆਪਣੇ ਘਰੇ ਲੈ ਗਏ ਸਾਨੂੰ।
ਹੂੰ ਹੂੰ।
ਉੱਥੇ ਜਾ ਕੇ ਸਾਡੇ ਫੋਨ ਫਾਨ ਖੋਹ ਲਏ, ਸਿੰਮਾਂ ਕੱਢ ਲਈਆਂ ਫੋਨਾਂ 'ਚੋਂ।
ਨਹੀਂ ਨਹੀਂ ਨਹੀਂ, ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ। ਮਤਲਬ ਜਦੋਂ ਹੀ ਕੌਣ ਟੱਕਰਿਆ ਤੁਹਾਨੂੰ ਪੰਦਰਾਂ ਕਿਲੋਮੀਟਰ ਤੁਰੇ ਤੋਂ ਬਾਅਦ?
ਟੈਕਸੀ ਆ ਗਈ ਸੀ, ਟੈਕਸੀਆਂ ਵਾਲੇ।
ਅੱਛਾ, ਡੌਂਕਰ ਕਹਿੰਦਾ ਟੈਕਸੀ ਆਉਂਦੀ ਆ, ਤੇ ਟੈਕਸੀ ਵਾਲੇ ਤੁਹਾਨੂੰ ਆਪਣੇ ਘਰੇ ਲੈ ਗਏ?
ਹਾਂ, ਉਹ bosnia ਦੇ ਸੀਗੇ। ਇੱਕ ਕੁੜੀ ਸੀਗੀ ਨਾਲ, ਇੱਕ ਬੁੱਢਾ ਸੀ ਅਤੇ ਇੱਕ ਪਿੱਛੇ ਗੱਡੀ ਹੋਰ ਸੀਗੀ, ਦੋ ਗੱਡੀਆਂ ਆਈਆਂ ਸੀ।
ਅੱਛਾ।
ਇੱਕ ਗੱਡੀ 'ਚ ਉਹਨਾਂ ਨੇ ਸਾਨੂੰ ਪਾਇਆ, ਇੱਕ ਗੱਡੀ ਮੂਹਰੇ ਰਾਹ ਕਲੀਅਰ ਕਰਦੀ ਜਾਂਦੀ ਸੀ।
ਓਕੇ ਓਕੇ, ਇੱਕ ਦੱਸਦੀ ਹੋਣੀ ਹੈ ਨਾ।
ਹਾਂ ਹਾਂ
ਹਾਂ ਠੀਕ ਆ, ਮਤਲਬ ਤੁਹਾਨੂੰ ਇਲੀਗਲ ਹੀ ਹੋ ਗਿਆ ਕੰਮ, ਇਲੀਗਲ ਤਰੀਕੇ ਨਾਲ ਜਾਂਦੇ ਸੀ।
ਹਾਂ, ਬਸ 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 ਬਸ।
ਠੀਕ ਆ, ਤੇ ਉਹ ਟੈਕਸੀ ਵਾਲੇ ਤੁਹਾਨੂੰ ਆਪਣੇ ਘਰੇ ਲੈ ਗਏ ਮੁੜ ਕੇ, ਹੈ ਨਾ?
ਉਹ ਜਿਨ੍ਹਾਂ ਨੇ ਪਾਕਿਸਤਾਨੀਆਂ ਨੇ ਗਾਂਹ ਭੇਜੀਆਂ ਸੀ, ਉਹਦਾ ਯ ਉਹਦੇ ਯਾਰ ਦੋਸਤ ਹੀ ਸੀਗੇ।
ਓਕੇ ਓਕੇ ਓਕੇ, ਰਲ ਮਿਲ ਕੇ ਹੀ ਹੋਇਆ ਕੰਮ।
ਰਲ ਮਿਲ ਕੇ, ਜਾਣੀ ਕਿ ਉਹਦੇ ਯਾਰ ਦੋਸਤ ਹੀ ਸੀਗੇ, ਉਹਨੂੰ ਜਾਣੀ ਕਿ ਬਾਹਰ ਕੱਢਤਾ ਉਹਨਾਂ ਨੇ।
ਡੌਂਕਰ ਨੂੰ।
ਹਾਂ, ਜਿਹੜਾ ਅਸੀਂ ਕੀਤਾ ਸੀ ਉਹ ਆਪਣੇ ਕੋਲ ਚੱਕ ਕੇ ਲੈ ਗਏ।
ਓਕੇ।
ਅਸੀਂ ਕੀਤੀ ਸਤਾਰਾਂ ਸੌ ਯੂਰੋ 'ਚ ਗੱਲ।
ਹਾਂ।
ਉਹਨਾਂ ਨੇ ਫਿਰ ਜੀ ਲਵਾਇਆ ਸਾਡੇ ਤੋਂ ਪ ਕੱਲੇ ਕੱਲੇ ਦਾ, ਜਾਣੀ ਕਿ ਡੇਢ ਡੇਢ ਲੱਖ ਰੁਪਈਆ ਇੰਡੀਆ ਦਾ।
ਸਤਾਰਾਂ ਸੌ ਯੂਰੋ ਸਾਰਿਆਂ ਦਾ ਕਿ ਇਕੱਲੇ ਇਕੱਲੇ ਦਾ? ਅੱਛਾ। ਅੱਛਾ ਜੀ।
ਅਤੇ ਉਹਨਾਂ ਨੇ ਬਾਅਦ 'ਚ ਸਾਡੇ ਤੋਂ ਲਵਾਇਆ ਜੀ ਪੱਚੀ ਪੱਚੀ ਸੌ ਯੂਰੋ। ਤਿੰਨ ਹਜ਼ਾਰ ਮੰਗਦੇ ਸੀ, ਪੰਜ ਸੌ ਘਟਾਇਆ ਉਹਨਾਂ ਨੇ।
ਤੇ ਕਿੰਨਾ ਟੋਟਲ ਇੰਡੀਆ ਦਾ ਕਿੰਨਾ ਬਣ ਗਿਆ?
ਮੁੰ ਇੰਡੀਆ ਦਾ ਢਾਈ ਢਾਈ ਲੱਖ ਰੁਪਈਆ। ਅਤੇ ਬਾਅਦ ਦੇ ਵਿੱਚ ਮੁੰਡ ਵਿੱਚੋਂ ਕੁੱਟਮਾਰ ਵੀ ਹੋਈ ਮੁੰਡਿਆਂ ਦੀ, ਮੁੰਡਿਆਂ ਤੋਂ ਪੈਸੇ ਮੰਗਦੇ ਸੀ।
ਹੂੰ, ਅੱਛਾ, ਤੁਹਾਡੇ ਨਾਲ ਤੁਸੀਂ ਕਿੰਨੇ ਜਾਣੇ ਸੀ ਟੋਟਲ ਉੱਦਾਂ?
ਅਸੀਂ ਹੈਗੇ ਸੱਤ ਜਣੇ।
ਅੱਛਾ, ਤੇਰੇ ਸਣੇ ਛੇ ਹੋਰ।
ਹਾਂ, ਛੇ ਹੋਰ ਸੀਗੇ।
ਕੁੱਟਮਾਰ ਮਤਲਬ ਤੁਹਾਡੇ ਨਾਲ ਕਿੰਨਿਆਂ ਜਾਣਿਆਂ ਨਾਲ ਹੋਈ?
ਉਹ ਜਿਹੜੇ ਪੈਸੇ ਹੈਗੇ ਚਾਰ ਪੰਜ ਜਣੇ ਮੁੰਡੇ, ਉਹਨਾਂ ਨੇ ਜਾਣੀ ਕਿ ਉਹ ਪੈਸੇ ਨਹੀਂ ਸੀ ਕੱਢਦੇ, ਉਹ ਕਹਿੰਦੇ ਪੈਸੇ ਕੱਢੋ, ਇੱਥੇ ਰੱਖੋ ਟੇਬਲ ਦੇ ਉੱਤੇ।
ਜਿਹਨੇ ਪੈਸੇ ਦੇਤੇ ਉਹ ਬਚ ਗਏ ਛਿੱਤਰਾਂ ਤੋਂ।
ਹਾਂ, ਜਾਣੀ ਕਿ ਟੇਬਲ 'ਤੇ ਰੱਖ ਕੱਢ ਕੇ ਰੱਖੋ ਕਹਿੰਦੇ ਪੈਸੇ, ਵੀ ਪੈਸੇ ਤੁਸੀਂ ਜਿਹੜੇ ਲੁਕੋਏ ਹੋਏ ਆ ਕੱਢੋ ਇੱਥੇ, ਅਸੀਂ ਤੁਹਾਨੂੰ ਜਾਣ ਲੱਗੇ ਦੇਵਾਂਗੇ ਕਹਿੰਦੇ।
ਹੂੰ। ਅੱਛਾ, ਪੈਸੇ ਤੁਹਾਡੇ ਕੋਲ ਹੀ ਸੀਗੇ ਉੱਦਾਂ?
ਯੂਰੋ ਸੀਗੇ ਸਾਡੇ ਕੋਲ, ਖਰਚਾ ਸੀ ਸੌ ਸੀ ਕਿਸੇ ਤੋਂ, ਸੌ ਦੋ ਸੌ ਸੀ, ਕਿਸੇ ਤੋਂ ਤਿੰਨ ਸੌ ਸੀ ਯੂਰੋ, ਇੱਦਾਂ ਸੀਗੇ।
ਅੱਛਾ, ਥੋੜ੍ਹੇ ਹੀ ਸੀਗੇ, ਅੱਛਾ, ਉਹੀ ਲੈ ਲਏ ਉਹਨਾਂ ਨੇ ਉਦੋਂ। ਹੂੰ
ਅਤੇ ਫੋਨ ਫਾਨ ਵੀ ਸਾਡੇ ਫੋਨ, ਮੇਰਾ ਆਹੀ ਫੋਨ ਸੀਗਾ, ਇਹ 'ਚੋਂ ਸਿੰਮਾਂ ਕੱਢ ਲਈਆਂ ਅਤੇ ਵਾਈਫਾਈ ਹੋਟਸਪੋਟ ਔਨ ਕਰਕੇ WhatsApp ਸਾਡੇ ਹੈਂਗ ਕਰ ਲਏ ਸੀਗੇ।
ਹੂੰ।
ਮੇਰਾ WhatsApp hang ਕਰ ਲਏ, ਇੱਕ ਮੁੰਡੇ ਦਾ ਹੋਰ ਫੋਨ ਜਿਹਦਾ ਯੂਜ਼ ਕਰਦੇ ਉਹ।
WhatsApp hack ਕਰ ਲਿਆ ਆਪਣੇ, ਮਤਲਬ ਕੰਟਰੋਲ 'ਚ ਕਰ ਲਿਆ ਹਨਾ?
ਹਾਂ, ਵੀ ਕਿਸੇ ਨੂੰ ਲੋਕੇਸ਼ਨ ਨਾ ਭੇਜਣ, ਪੁਲਿਸ ਨੂੰ ਫੋਨ ਨਾ ਕਰਨ, ਡਰਦੇ ਬਹੁਤ ਆ ਨਾ ਉਹ।
ਅੱਛਾ। ਹੂੰ ਹੂੰ ਹੂੰ।
ਚਲੋ ਜੀ, ਬੈਠੇ ਰਹੇ ਪੰਜ ਦੋ ਦਿਨ ਦੇ, ਤਿੰਨ ਦਿਨ ਦੇ, ਪੰਦਰਾਂ ਦਿਨ ਉੱਥੇ ਬਿਠਾਈ ਰੱਖਿਆ ਸਾਨੂੰ ਉਹਨਾਂ ਨੇ ਘਰੇ।
ਅੱਛਾ, ਤੇ ਪੰਦਰਾਂ ਦਿਨ ਕਿੱਦਾਂ ਫਿਰ ਰੋਟੀ ਪਾਣੀ ਦਾ ਕਿੱਦਾਂ?
ਰੋਟੀ ਪਾਣੀ ਕਿੱਥੇ ਦਿੰਦੇ ਸੀ, ਚੌਲ ਚੌਲ ਚੂਲ ਹੀ ਦਿੰਦੇ ਸੀਗੇ।
ਕਿੰਨੇ ਟਾਈਮ ਦਿਹਾੜੀ ਜਾਂ ਕਿੰਨੀ ਵਾਰੀ ਦਿੰਦੇ ਸੀ?
ਇੱਕ ਵਾਰੀ।
ਇੱਕ ਦਿਨ 'ਚ ਸਿਰਫ ਇੱਕੋ ਵਾਰੀ?
ਹਾਂ, ਦੂਜੀ ਵਾਰੀ ਉੱਠੀ ਦਾ ਲੇਟ, ਜਾਣੀ ਕਿ ਠੰਡ ਸੀਗੀ ਬਾਹਰ, ਬਰਫ਼ ਬਹੁਤ ਪਈ ਹੋਈ ਸੀਗੀ।
ਹੂੰ
ਲੇਟ ਹੋਈਦਾ ਸੀ ਰੋਟੀ ਬਣਾਉਂਦੇ, ਫਿਰ ਸ਼ਾਮਾਂ ਨੂੰ ਕਿੱਥੇ ਭੁੱਖ ਲੱਗਦੀ, ਫਿਰ ਰਾਤ ਨੂੰ ਬਾਰਾਂ ਇੱਕ ਵਜੇ ਜਾ ਕੇ ਬਣਾਉਣੀ ਅਤੇ ਖਾਣੀ।
ਹੂੰ।
ਉਹ ਰੋਟੀ ਨਾਲ ਬਣਦਾ ਕੁਛ ਨਹੀਂ ਸੀ, ਐਡਾ ਐਡਾ ਫੁਲਕਾ ਹੁੰਦਾ ਸੀ, ਉਹਨਾਂ ਕੋਲ ਕੁਛ ਨਹੀਂ ਬਣਦਾ ਸੀਗਾ ਭੁੱਖ।
ਨਹੀਂ, ਬਣਾਉਂਦੇ ਆਪ ਸੀ ਤੁਸੀਂ?
ਆਹੋ, ਆਪ ਹੀ।
ਅੱਛਾ।
ਆਪ ਹੀ ਬਣਾਈ ਦੀ ਸੀਗੀ ਜਾਣੀ ਕਿ। ਫਿਰ ਚਲੋ ਜੀ ਇੱਦਾਂ ਹੀ ਔਖੇ ਸੌਖੇ ਉੱਥੇ ਟਾਈਮ ਕੱਢਿਆ। ਅਸੀਂ ਉਹਨਾਂ ਨੂੰ ਕਿਹਾ ਕੱਢ ਦਿਓ, ਇੱਕ ਦੋ ਵਾਰੀ ਕੱਢਣ ਲੱਗੇ ਸਾਲੇ ਆਪਸ 'ਚ ਲੜ ਪਏ ਪੈਸਿਆਂ ਤੋਂ।
ਹੂੰ। ਹੂੰ।
ਪੈਸਿਆਂ ਤੋਂ ਲੜ ਲੁੜ ਪਏ। ਚਲੋ ਜੀ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਸਾਡੀ ਲੋਹੜੀ ਅਤੇ ਨਵਾਂ ਸਾਲ, ਕ੍ਰਿਸਮਿਸ, ਸਾਰਾ ਕੁਛ ਉੱਥੇ ਹੀ ਲੰਘਿਆ।
ਫੇਰ ਰੋਕ ਲਿਆ ਤੁਹਾਨੂੰ।
ਜਾਣੀ ਕਿ ਬਹੁਤ ਬੁਰਾ ਹੀ ਲੰਘਿਆ, ਜਾਣੀ ਕਿ ਟੌਰਚਰ ਜਿਹਾ ਸਾਲੇ ਕਰਦੇ ਸੀ, ਟੌਰਚਰ ਕਰਦੇ ਸੀ ਵੀ ਪੈਸੇ ਹੋਰ ਲਵਾਓ।
ਹੂੰ ਹੂੰ। ਆਹੋ, ਉਹ ਤਾਂ ਪਤਾ ਲੱਗਦਾ ਹੀ ਆ ਹੁਣ। ਨਹੀਂ, ਜਿਹੜੀ ਕੁੱਟਮਾਰ ਕੀਤੀ ਤੁਹਾਡੇ ਨਾਲ ਦੇ ਬੰਦਿਆਂ ਦੀ ਕਈਆਂ ਦੀ, ਉਹ ਮਤਲਬ ਉਹ ਕਿੱਦਾਂ ਕਾਹਨਾ ਕੁੱਟਿਆ, ਕਿੱਦਾਂ ਮਤਲਬ ਜ਼ਿਆਦਾ ਕੁੱਟਿਆ ਕਿ ਕਿੱਦਾਂ ਸੀ, ਕੀ ਸਿਸਟਮ?
ਹਾਂ, ਆਹ ਹੱਥਾਂ ਨਾਲ ਹੀ ਕੁੱਟਿਆ, ਜਾਣੀ ਕਿ ਹੋਰ ਨਹੀਂ ਮਾਰਿਆ, ਮਤਲਬ ਕਿ ਉਹ ਇਹੀ ਕਹਿੰਦੇ ਸੀ ਪੈਸੇ ਕੱਢੋ, ਡਰਾਉਂਦੇ ਸੀ ਮਤਲਬ ਕਿ।
ਅੱਛਾ। ਡਰਾਉਂਦੇ ਸੀ ਵੀ ਹਾਂ।
ਹੁਣ ਵਿੱਚੋਂ
ਉੱਦਾਂ ਧਮਕੀ ਧਮਕੀ ਦਿੰਦੇ ਸੀ ਵੀ ਗਾਂਹ ਆਹ ਕਰ ਦਿਆਂਗੇ, ਉਹ ਕਰ ਦਿਆਂਗੇ ਜੇ ਨਾ ਪੈਸੇ ਦਿੱਤੇ?
ਆਹੋ ਕਹਿੰਦੇ ਸੀ, ਕਹਿੰਦੇ ਇੰਡੀਆ ਤੁਹਾਡੇ ਅਸੀਂ ਸਾਡੇ ਇੰਡੀਆ ਵੀ ਲਿੰਕ ਆ, ਅਸੀਂ ਐਂ ਕਰ ਦਾਂਗੇ, ਜਿਉਂ ਕਰ ਦਾਂਗੇ।
ਅੱਛਾ।
ਭਾਈ ਇਹ ਚੁੱਪ ਕਰਕੇ ਬੈਠੇ ਰਹੇ। ਮੇਰੇ ਪੈਸੇ ਕੈਸ਼ ਸੀਗੇ ਜਿਹੜੇ ਕੈਸ਼ ਦੇ ਕੇ ਆਂਦੇ, ਵਿੱਚੋਂ ਤਿੰਨ ਚਾਰ ਮੁੰਡੇ ਸੀ ਉਹਨਾਂ ਦੇ ਅਕਾਊਂਟਾਂ 'ਚ ਗਏ। ਉਹਨਾਂ ਨੇ ਕੀਤਾ ਹੀ ਕੁਛ ਨਹੀਂ, ਅਕਾਊਂਟਾਂ ਦੇ ਉੱਤੇ ਪਰਚਾ ਦੇਣਾ ਚਾਹੀਦਾ ਸੀ ਉਹਨਾਂ ਨੂੰ, ਆ ਕੇ ਪੈਸੇ ਮਿਲ ਜਾਣੇ ਸੀ।
ਹੂੰ।
ਹੁਣ ਮੈਂ ਫੋਨ ਲਾਇਆ ਜਿਹੜਾ ਕੈਸ਼ ਦਿੱਤੇ, ਉਹ ਕਹਿੰਦੇ ਸਾਡਾ ਵੈਸਟਰਨ ਯੂਨੀਅਨ ਦਾ ਕੰਮ, ਅਸੀਂ ਅੱਗੇ ਭੇਜਤੇ ਆ।
ਹੂੰ।
ਤੇ ਹੁਣ ਹਾਂ ਸਬੂਤ ਨਹੀਂ ਸੀ ਕੋਈ ਮੇਰੇ ਤੋਂ, ਅਤੇ ਉਹਨਾਂ ਦੇ ਤਾਂ ਸਬੂਤ ਆ, ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਗਏ।
ਕੈਸ਼ ਦਾ ਤਾਂ ਸਬੂਤ ਨਹੀਂ ਨਾ ਰਹਿ ਜਾਂਦਾ ਕੋਈ। ਹੂੰ।
ਮੇਰੇ ਫੋਨ 'ਚ ਸਕਰੀਨਸ਼ੋਟ ਉਹਨਾਂ ਦੇ, ਉਹਨਾਂ ਦੇ ਅਕਾਊਂਟ ਆ, ਉਹਨਾਂ ਦੇ ਕੋਲ ਅਕਾਊਂਟ ਆ, ਘਰ ਦੇ ਐਡਰੈਸ ਆ ਉਹਨਾਂ ਦੇ ਉੱਤੇ, ਪਰਚਾ ਦੇ ਦਿੰਦੇ ਤਾਂ ਪੈਸੇ ਮਿਲ ਜਾਣੇ ਸੀ ਉਹਨਾਂ ਨੂੰ, ਨਾਲੇ ਠੁਕਣੇ ਸੀ ਇੱਥੇ ਵਾਲੇ ਵੀ ਜਿਹੜੇ ਲੈਂਦੇ ਆ ਪੈਸੇ।
ਹੂੰ। ਬਿਲਕੁਲ। ਹੂੰ।
ਅਤੇ ਚਲੋ ਜੀ ਇੱਦਾਂ ਹੀ ਕਰਦੇ ਕੁਰਦੇ ਸਾਨੂੰ ਉਹਨਾਂ ਨੇ ਪੰਦਰਾਂ ਵੀਹਾਂ ਦਿਨਾਂ ਬਾਅਦ ਹੀ ਤੋਰ ਲਿਆ ਉੱਥੋਂ।
ਹੂੰ।
ਟੈਕਸੀ ਆਉਣੀ ਜੀ, ਕਹਿੰਦੇ ਅੱਜ ਜਾਣਾ ਆ। ਮੈਂ ਕਿਹਾ ਠੀਕ ਆ, ਪਾ ਲਏ ਕੱਪੜੇ ਕੁੱਪੜੇ।
ਹੂੰ।
ਟੈਕਸੀਆਂ ਆ ਗਈਆਂ ਤਿੰਨ, ਪੰਜ ਬੰਗਾਲੀ ਸੀ ਸਾਡੇ ਨਾਲ।
ਤੇ ਜਿੱਥੇ ਜਿੱਦਾਂ ਤੁਹਾਨੂੰ ਰੱਖਿਆ ਉਹਨਾਂ ਨੇ, ਉਹ ਇੱਕੋ ਹੀ ਕਮਰੇ 'ਚ ਰੱਖਿਆ ਸਾਰਿਆਂ ਨੂੰ ਕਿ ਕਿੱਦਾਂ?
ਇੱਕ ਨਹੀਂ ਨਹੀਂ ਆਹੋ ਇੱਕ ਅਸੀਂ ਪੰਜ ਇੱਕੋ ਕਮਰੇ 'ਚ ਸੀਗੇ, ਬੰਗਾਲੀ ਵੀ ਸੀਗੇ ਫੜੇ ਹੋਏ।
ਅੱਛਾ, ਪਹਿਲਾਂ ਤੁਹਾਡੇ ਤੋਂ ਉਦੋਂ ਪਹਿਲਾਂ ਹੋਰ ਵੀ ਬੰਦੇ ਸੀ।
ਹੂੰ
ਟੋਟਲ ਕਿੰਨੇ ਬੰਦੇ ਹੋ ਗਏ ਸੀ ਤੁਹਾਡੇ ਸਣੇ ਸਾਰੇ ਪਾ ਕੇ?
ਹੋ ਗਏ ਸੀ ਚੌਦਾਂ ਪੰਦਰਾਂ ਜਣੇ।
ਅੱਛਾ।
ਹੂੰ ਵਿੱਚ ਹੋਰ ਬੈਠੇ ਸੀ, ਪਾਕਿਸਤਾਨੀ ਬੈਠੇ ਸੀ ਇੱਕ ਦੋ ਜਣੇ donki ਲਾਉਣ ਨੂੰ ਉੱਥੇ। ਚਲੋ ਜੀ ਸਾਨੂੰ ਲੈ ਕੇ ਟੈਕਸੀਆਂ ਆ ਕੇ ਸਾਡਾ ਇੱਕ ਬੰਦਾ ਉਹਨਾਂ ਨੇ ਰੱਖ ਲਿਆ, ਕਹਿੰਦੇ ਜੀ ਇਹ ਬਾਅਦ ਚੋਂ ਕੱਢਾਂਗੇ। ਉਹਨਾਂ ਨੂੰ ਡਰ ਸੀ ਵੀ ਕਿਤੇ ਇਹ ਸਾਡਾ ਨਾਂ ਨਾ ਉੱਥੇ ਰਾਹ 'ਚ ਕਿਤੇ ਸਾਡਾ ਬੰਦਿਆਂ ਨੂੰ ਕੁਛ ਕਰਨ ਨਾ ਡੌਂਕਰ ਨੂੰ।
ਹੂੰ। ਹੂੰ। ਹੂੰ।
ਕਹਿੰਦੇ ਵੀ ਇਹਨੂੰ ਬਾਅਦ ਚੋਂ ਕੱਢਾਂਗੇ, ਕੋਈ ਨਹੀਂ ਚੱਲਾਂਗੇ ਆਪਾਂ। ਇੱਦਾਂ ਹੀ ਕਰਦੇ ਕਰਦੇ ਚਲੋ ਜੀ ਤੁਰ ਪਏ। ਠੰਡ ਬਹੁਤ ਸੀ, ਮੇਰਾ ਗੋਡਾ ਕੰਮ ਕਰਨੋਂ ਹਟ ਗਿਆ ਵਾ ਇੱਕ ਇੱਧਰਲਾ ਹਟਿਆ ਅਤੇ ਆਹ ਹੋ ਗਿਆ, ਅਤੇ ਮੈਂ ਸਾਰਿਆਂ ਤੋਂ ਪਿੱਛੇ ਪਿੱਛੇ ਫਿਰ ਤੁਰੇ ਗਏ ਤੁਰੇ ਗਏ ਅਤੇ ਤੁਰੇ ਗਏ।
ਹੂੰ।
ਠੰਡ ਦੇ ਵਿੱਚ ਪਾਣੀ ਪੂਣੀ ਵੀ ਹੈ ਨਹੀਂ, ਪਾਣੀ ਪੂਣੀ ਵੀ ਜੰਮ ਕੇ, ਖਾਣ ਪੀਣ ਦਾ ਸਮਾਨ ਸੀ, ਚਲੋ ਉਹ ਵੀ ਇੱਦਾਂ ਰਾਹ 'ਚ ਸੁੱਟਦੇ ਸੁੱਟਦੇ ਗਏ। ਮੇਰੇ ਤੋਂ ਤਾਂ ਕਿੱਟ ਨਹੀਂ ਚੱਕ ਹੁੰਦੀ, ਕਿੱਟ ਵੀ ਮੈਂ ਸੁੱਟਤੀ।
ਹੂੰ।
ਨਹਿਰ 'ਤੇ ਜਦੋਂ ਪਹੁੰਚੇ ਰਾਤ ਨੂੰ ਜਾ ਕੇ ਜੰਗਲ ਜਿਹਾ ਕਰੋਸ ਕੀਤਾ, ਖੇਤਾਂ ਦੇ ਵਿੱਚ ਵੜ ਗਏ। ਖੇਤ ਦੇ ਵਿੱਚ ਵੜ ਕੇ ਤਾਂ ਉੱਥੇ ਮੇਰਾ ਜਿੱਦਾਂ ਗੋਡਾ ਹੋ ਗਿਆ ਸੀ ਜ਼ਿਆਦਾ, ਤੁਰਿਆ ਨਹੀਂ ਸੀ ਜਾਂਦਾ।
ਹੂੰ। ਮਤਲਬ ਤੁਰ ਤੁਰ ਕੇ ਹੋ ਗਿਆ ਸੀ ਏਦਾਂ?
ਤੁਰ ਤੁਰ ਠੰਡ ਦੇ ਨਾਲ ਠੰਡ ਵੜ ਗਈ ਸੀ ਨਾ ਵਿੱਚ।
ਆਕੜਨ ਲੱਗ ਗਿਆ ਜਿੱਦਾਂ।
ਹਾਂ, ਉਹ ਜਿੱਦਾਂ ਹੁਣ ਮੁੜਿਆ ਹੋਇਆ ਇੱਦਾਂ ਮੁੜਦਾ ਨਹੀਂ ਸੀ, ਲੱਤ ਸਿੱਧੀ ਤਾਂ ਸਿੱਧੀ ਰਹਿਣੀ ਇੱਦਾਂ, ਜਾਣੀ ਕਿ ਲੱਤ ਮੈਂ ਇੱਦਾਂ ਚੱਕ ਕੇ ਐਂ ਰੱਖਦਾ ਸੀਗਾ, ਜੇ ਦਰੱਖਤ ਤੋਂ ਟੱਪਣਾ ਨਾ ਇੱਦਾਂ ਰੱਖਦਾ ਸੀ ਉੱਪਰ ਨੂੰ।
ਅੱਛਾ। ਅੱਛਾ।
ਉੱਥੋਂ ਮਤਲਬ ਉਹਨਾਂ ਨੇ ਛੱਡ ਛੁੱਡ ਕੇ ਨਹੀਂ ਆਂਦਾ ਤੁਹਾਨੂੰ, ਉੱਦਾਂ ਹੀ ਕੱਢ ਦਿੱਤਾ ਘਰੋਂ, ਹਨਾ?
ਚਲੋ ਜੀ ਫਿਰ ਨਾਲ ਹੀ ਸੀਗਾ ਉਹ, ਜਾਣੀ ਕਿ ਕਰੋਸ਼ੀਆ ਦੇ ਬਾਰਡਰ ਤੱਕ ਗਿਆ ਡੌਂਕਰ।
ਅੱਛਾ ਅੱਛਾ, ਉੱਥੋਂ ਤੱਕ ਕਰਕੇ ਤਾਂ ਬਸ।
ਹਾਂ, ਉੱਥੇ ਤੱਕ ਹੀ ਗਿਆ, ਜਾਣੀ ਕਿ ਉੱਥੇ ਤੱਕ ਕਿਸ਼ਤੀ ਲੈ ਗਿਆ। ਉੱਥੇ ਕਹਿੰਦਾ ਪੈ ਜਾਓ ਇੱਥੇ, ਜੋ ਖੇਤਾਂ ਦੇ ਵਿੱਚ ਜਿਹੜੇ ਖੇਤ ਬਰਫ਼ ਪਈ ਹੋਈ ਸੀਗੀ, ਜਿਹੜੇ ਬੂਟ ਸੀ ਬੂਟਾਂ ਨੂੰ ਮਿੱਟੀ ਚੁੰਬੜ ਗਈ, ਮੇਰਾ ਹੋਰ ਗੋਡਾ ਜ਼ਿਆਦਾ ਹੋ ਗਿਆ, ਪੈਰ ਨਾ ਪੱਟਿਆ ਜਾ।
ਹੂੰ।
ਮੈਨੂੰ ਬੰਗਾਲੀਆਂ ਨੇ ਫੜ ਫੜ ਕੇ ਭਰਾਵਾ ਕੱਢਿਆ ਖੇਤਾਂ 'ਚੋਂ।
ਹੂੰ।
ਆਪਣਾ ਬੰਦਾ ਵੀ ਨਹੀਂ ਉੱਥੇ ਕੋਈ punjabi ਸਾਥ ਦਿੰਦਾ ਨਾਲ ਮੁੜ ਕੇ ਸੀ, ਸਾਨੂੰ ਕਿਸੇ ਨੇ ਨਹੀਂ ਪੁੱਛਿਆ ਮੈਨੂੰ, ਸਭ ਮੂਹਰੇ ਭੱਜੇ ਜਾਂਦੇ ਸੀਗੇ।
ਹੂੰ। ਆਪਣੇ ਲੋਕ ਖ਼ਰਾਬ ਹੋ ਗਏ ਹੁਣ। ਦਇਆ ਜਿਹੜੀ ਹੈ ਨਾ ਘੱਟ ਗਈ ਆਪਣੇ ਲੋਕਾਂ ਦੇ ਦਿਲਾਂ 'ਚ।
ਹਾਂ
ਪਹਿਲਾਂ ਇਹ ਮੰਨੇ ਜਾਂਦੇ ਸੀ ਇਹਨਾਂ ਚੀਜ਼ਾਂ ਲਈ, ਪਰ ਨਹੀਂ ਹੁਣ।
ਯਾਰ, ਕੋਈ ਨਹੀਂ ਬਾਂਹ ਹੀ ਨਹੀਂ ਫੜਦਾ। ਮੈਨੂੰ ਬੰਗਾਲੀਆਂ ਨੇ ਬਾਂਹ ਫੜ ਕੇ ਕਹਿੰਦਾ ਕੋਈ ਗੱਲ ਨਹੀਂ ਭਾਜੀ, ਆ ਜਾ ਆ ਜਾ। ਬੰਗਾਲੀਆਂ ਨੇ ਫੜ ਕੇ, ਕੋਈ ਬੰਗਾਲੀਆਂ ਤੋਂ ਵੀ ਨਹੀਂ ਵਿਚਾਰਿਆਂ ਤੋਂ ਤੁਰਿਆ ਜਾਂਦਾ ਸੀ, ਉਹਨਾਂ ਨੂੰ ਕੁੱਟਦੇ ਸੀਗੇ।
ਹੂੰ।
ਸਾਨੂੰ ਤਾਂ ਉਹਨਾਂ ਨੇ ਫਿਰ ਹੱਥ ਨਹੀਂ ਲਾਇਆ, ਉਹਨਾਂ ਨੂੰ ਪਤਾ ਸੀ ਵੀ ਹੁਣ ਅਸੀਂ ਬਾਹਰ ਆ, ਸਾਨੂੰ ਨਹੀਂ ਹੱਥ ਲਾਇਆ।
ਹਾਂ। ਹਾਂ।
ਅਤੇ ਬੰਗਾਲੀਆਂ ਦੇ ਮਾਰਦੇ ਸੀ, ਬੰਗਾਲੀਆਂ ਨੂੰ ਕਿਸ਼ਤੀ ਚੁਕਾਉਂਦੇ ਸੀ, ਬੋਟ ਚੁਕਾਉਂਦੇ ਸੀ ਹਵਾ ਵਾਲੀ।
ਅੱਛਾ।
ਹਾਂ, ਉਹ ਚੱਕੀ ਹੋਈ ਸੀ ਇਕੱਠੀ ਕਰਕੇ। ਮੈਂ ਤਾਂ ਚੱਕੀ ਨਹੀਂ, ਮੈਂ ਕਿਹਾ ਮੇਰੇ ਤੋਂ ਨਹੀਂ, ਹਾਂ ਮੈਂ ਕਿਹਾ ਮੇਰੇ ਤੋਂ ਨਹੀਂ ਚੱਕ ਹੋਣੀ, ਮੇਰਾ ਅੱਗੇ।
ਅੱਛਾ, ਉਹਦਾ ਭਗਾਨੇ ਜਿਹੇ ਵਾਲੀ ਹੁੰਦੀ ਕਿਸ਼ਤੀ।
ਉਹਨਾਂ ਨੇ ਫਿਰ ਮੈਨੂੰ ਕਿਹਾ ਵੀ, ਮੈਂ ਕਿੱਟ ਵੀ ਉਹਨਾਂ ਨੂੰ ਫੜਾਈ ਸੀਗੀ।
ਹੂੰ।
ਚਲੋ ਜੀ ਤੁਰੇ ਗਏ, ਖੇਤ ਦੇ ਵਿੱਚ ਵੜ ਗਏ, ਮੇਰੇ ਬੂਟਾਂ ਨੂੰ ਮਿੱਟੀ ਚੁੰਬੜ ਗਈ। ਆਹ ਇੰਨੀ ਇੰਨੀ ਮਿੱਟੀ ਚੁੰਬੜ ਗਈ, ਮੇਰੇ ਤੋਂ ਫੇਰ ਨਾ ਤੁਰਿਆ ਜਾਵੇ। ਬੰਗਾਲੀਆਂ ਨੇ ਮੈਨੂੰ ਕੱਢਿਆ। ਚਲੋ ਜੀ ਨਿਕਲ ਗਏ ਅਤੇ ਜਦੋਂ ਮੈਂ ਖੇਤ ਕ੍ਰੋਸ ਕੀਤਾ, ਜੰਗਲ ਜਿਹੇ ਦੇ ਵਿੱਚ ਵੜਨ ਲੱਗਾ, ਇੱਧਰਲੇ ਪਾਸੇ ਲਾਸ਼ ਪਈ ਭਰਾਵਾ, ਜਾਣੀ ਕਿ ਆ ਮੂੰਹ ਹੀ ਸੀ, ਬਾਕੀ ਸਾਰਾ ਪਿੰਜਰ ਹੀ ਸੀਗਾ ਪਿਆ ਹੋਇਆ।
ਉਹ
ਮੈਂ ਇੱਦਾਂ ਮਾੜਾ ਜਿਹਾ ਦੇਖਿਆ,
ਉਹ ਗਏ ਜਾਨਵਰਾਂ ਜੁਨਵਰਾਂ ਨੇ ਖਾ ਲਈ ਹੋਣੀ। ਉਹ ਵੀ ਜਿੱਦਾਂ ਡੌਂਕਰ ਹੀ ਹੋਣਾ ਕੋਈ, ਡੌਂ ਮਤਲਬ donki ਲਾਉਣ ਵਾਲਾ ਹੀ ਹੋਣਾ ਕੋਈ।
donki ਲਾਉਣ ਵਾਲਾ, donki ਲਾਉਣ ਵਾਲੇ। ਮੈਂ ਇਗਨੋਰ ਜਿਹਾ ਕਰਤਾ, ਮੈਂ ਦੇਖੀ ਨਹੀਂ। ਮੈਂ ਇੱਦਾਂ ਥੋੜ੍ਹਾ ਇੰਨਾ ਕੁ ਜੰਗਲ ਸੀ ਥੋੜ੍ਹਾ ਜਿੱਦਾਂ ਕਮਰਾ ਕ੍ਰੋਸ ਕਰਕੇ ਦੂਜੇ ਪਾਸੇ ਫੇਰ ਮੂਹਰੇ ਖਾਲੀ ਖੇਤ ਸੀਗਾ, ਪੈ ਗਏ ਉੱਥੇ।
ਹਾਂ ਹਾਂ।
ਕਹਿੰਦੇ ਸਵੇਰ ਨੂੰ ਬਾਰਾਂ ਵਜੇ ਨਹਿਰ ਕ੍ਰੋਸ ਕਰਾਂਗੇ। ਸੌਂ ਗਏ। ਮੀਂਹ ਆ ਗਿਆ, ਹਨੇਰੀ ਆ ਗਈ, ਉੱਤੋਂ ਚਮਗਿੱਦੜਾਂ ਜਿਹੀਆਂ ਦੀਆਂ, ਪਤਾ ਨਹੀਂ ਚਮਗਿੱਦੜ ਸੀ, ਬੰਦੇ ਵਾਂਗੂ ਆਵਾਜ਼ਾਂ ਆਉਣ ਜੰਗਲਾਂ 'ਚੋਂ।
ਹੂੰ। ਆਹੋ, ਤਰ੍ਹਾਂ ਤਰ੍ਹਾਂ ਦਾ ਜਾਨਵਰ ਆ ਉੱਥੇ।
ਆਹੋ, ਬੜੀਆਂ ਆਵਾਜ਼ਾਂ ਆਉਣ। ਚਲੋ ਮੀਂਹ ਆ ਗਿਆ ਉੱਥੇ, ਹਨੇਰੀ ਚੱਲ ਪਈ।
ਹੂੰ।
ਅਤੇ ਚਲੋ ਕਹਿੰਦਾ ਨਹਿਰ ਕ੍ਰੋਸ ਕਰ ਲੈਂਦੇ ਰਾਤ ਨੂੰ ਇੱਕ ਦੋ ਵਜੇ। ਜੋ ਨਹਿਰ ਭਰਾਵਾ ਹਵਾ ਭਰ ਕੇ ਉਹਨੇ ਬਿਠਾ ਤੇ ਸਾਡੇ ਅਸੀਂ ਜਿਹੜੇ punjabi ਸੀਗੇ, punjabi ਸਾਰੇ ਉਹਨੇ ਨੌ ਦੇ ਨੌ ਬਿਠਾ ਤੇ, ਦੋ ਵਿੱਚ ਇੱਕ ਪਠਾਨੀ ਪਠਾਨ ਸੀਗਾ ਅਤੇ ਇੱਕ ਪਾਕਿਸਤਾਨੀ ਬਿਠਾ ਤਾ। ਉਹਨਾਂ ਨੂੰ ਕਿਸ਼ਤੀ ਨਾ ਚਲਾਉਣੀ ਆਵੇ। ਉਹ ਕਹਿੰਦੇ ਸਾਨੂੰ ਨਹੀਂ ਆਉਂਦੀ।
ਹੂੰ।
ਨਹੀਂ ਨਹੀਂ, ਕਹਿੰਦਾ ਬੈਠੋ, ਮਿੱਤਰਾਂ ਨੂੰ ਲੈ ਕੇ ਨਿਕਲ ਤੂੰ, ਕਹਿੰਦਾ ਨਹਿਰ ਕ੍ਰੋਸ ਕਰ।
ਮਤਲਬ ਕਿਸ਼ਤੀ ਤੁਹਾਨੂੰ ਦੇ ਦਿੱਤੀ, ਚਲਾਉਣ ਵਾਲਾ ਆਪ ਹੈ ਨਹੀਂ ਕੋਈ, ਸਾਰੇ ਅਣਜਾਣ ਬੰਦੇ ਵਿੱਚ, ਜੇ ਡੁੱਬ ਗਿਆ ਤਾਂ ਵੀ ਡੁੱਬ ਗਿਆ।
ਹਾਂ ਹਾਂ ਹਾਂ, ਉਹਨੇ ਬਿਠਾ ਕੇ ਧੱਕਾ ਦੇ ਦਿੱਤਾ ਇੱਦਾਂ ਵਿੱਚ ਨੂੰ। ਨਹਿਰ ਦਾ ਪਾਣੀ ਚੜ੍ਹਿਆ ਹੋਇਆ ਸੀਗਾ ਜ਼ਿਆਦਾ,
ਬਸ। ਜੇ ਡੁੱਬ ਜਾਂਦੇ ਤਾਂ ਬਸ ਫਿਰ ਵਿੱਚੇ ਹੀ ਕੰਮ ਹੋ ਜਾਣਾ।
ਇੰਨੀ ਨਹਿਰ ਚੌੜੀ ਸੀ, ਜਿੱਦਾਂ ਇੱਥੋਂ ਲੈ ਕੇ ਆਓ ਆਪਣੇ ਦੂਜੇ ਕੰਧ ਤੱਕ।
ਨਹੀਂ, ਰਿਸਕੀ ਹੀ ਨਾ ਕੋਈ ਚਲਾਉਣ ਵਾਲਾ, ਨਾ ਕਿਸੇ ਨੂੰ ਆਉਂਦੀ ਹੈ ਨਾ।
ਆਹੋ, ਉਹ ਇੱਕ ਚੱਪੂ ਮਾਰਿਆ ਕਰੇ, ਉਹ ਕਿਸ਼ਤੀ ਐਂ ਘੁੰਮੀ ਜਾਵੇ ਭਰਾਵਾ, ਐਂ ਘੁੰਮੀ ਜਾਵੇ ਇੱਦਾਂ।
ਉਹ ਭਗਾਨੇ ਜਿਹੀ ਵਾਲੀ ਹੈ ਨਾ ਜਿਹੜੀ ਹੜ੍ਹਾਂ ਜਿਹਾਂ 'ਚ ਹੁੰਦੀ ਹੈ।
ਆਹੋ, ਉਹ ਇੱਧਰੋਂ ਮਾਰਿਆ ਕਰੋ ਇੱਧਰ ਨੂੰ ਹੋ ਜਾਇਆ ਕਰੋ, ਇੱਧਰ ਨੂੰ ਮਾਰਿਆ ਕਰੋ ਇੱਧਰ ਨੂੰ ਹੋ ਜਾਇਆ ਕਰੇ ਭਰਾਵਾ। ਉਹ ਜਦੋਂ ਮਾਰਿਆ ਤਾਂ ਉਹ ਕਰਦੀ ਕਰਾਉਂਦੀ ਕਿਸ਼ਤੀ ਤਾਂ ਗਾਂਹ ਨੂੰ ਪਾਣੀ ਦੇ ਨਾਲ,
ਇਹ ਜੀ ਦੇਖ ਲਓ, ਇਹ ਸੁਣਨ ਨੂੰ ਗੱਲਾਂ ਆਪਾਂ ਨੂੰ ਕਹਾਣੀ ਜਿਹੀ ਲੱਗਦੀ ਆ, ਪਰ ਜਿਹੜੇ ਬੰਦੇ 'ਤੇ ਬੀਤਦੀ ਆ ਉਹ ਫੀਲ ਕਰਕੇ ਦੇਖੋ ਆਪਣੇ, ਮਤਲਬ ਫੀਲ ਕਰੋ ਵੀ ਇਹ ਤੁਹਾਡੇ ਨਾਲ ਹੋਣ ਡਿਆ ਵਾ, ਫਿਰ ਤੁਹਾਨੂੰ ਪਤਾ ਲੱਗਣਾ ਵੀ ਇਹ ਚੀਜ਼ਾਂ।
ਪਾਣੀ ਦੇ ਨਾਲ ਤੁਰ ਪਈ। ਹੂੰ ਉਦੋਂ ਤਾਂ ਜਾਣੀ ਕਿ ਮਰਨੋਂ ਹੀ ਬਚੇ ਅਸੀਂ।
ਹੂੰ।
ਮਰਨ ਵਾਲੇ ਹਿਸਾਬ ਹੋ ਗਿਆ ਸੀ ਸਾਡਾ ਭਰਾਵਾ।
ਉਹ ਹੁਣ ਉਹ ਮਰਿਆ ਹੀ ਪਿਆ ਸੀ ਜਿਹੜਾ ਤੂੰ ਦੱਸਿਆ, ਮਰਿਆ ਹੀ ਪਿਆ ਸੀ।
ਹਾਂ, ਮਰਿਆ ਹੀ ਪਿਆ ਸੀ।
ਕੀ ਪਤਾ ਹੁਣ ਘਰੇ ਪਤਾ ਲੱਗਾ ਹੈਗਾ ਕਿ ਨਹੀਂ ਹੈਗਾ, ਅਗਲੇ ਭਾਵੇਂ ਕਹੀ ਜਾਣ ਵੀ ਖਰੇ ਸਾਡਾ।
ਸਭ ਤੋਂ ਪਹਿਲਾਂ ਬੰਗਾਲੀ ਸਭ ਤੋਂ ਸਭ ਤੋਂ ਪਹਿਲਾਂ ਬੰਗਾਲੀ ਗਏ ਸੀਗੇ।
ਲਾਸ਼ ਜਿੱਦਾਂ ਜਿਹੜੀਆਂ ਜਿੱਦਾਂ donkey ਲਾਉਂਦੇ, ਜਿੱਦਾਂ ਤੁਸੀਂ ਗਏ ਸੀ, ਇਹਨਾਂ 'ਚ ਜਨਾਨੀਆਂ ਵੀ ਹੁੰਦੀਆਂ ਕਿ ਬੰਦੇ ਹੀ?
ਹਾਂ, ਕੁੜੀਆਂ ਦਾ ਸਾਨੂੰ ਬੜਾ ਸਮਾਨ ਮਿਲਿਆ ਰਾਹ 'ਚ, ਮੇਕਅਪ ਦਾ ਕਿੱਟਾਂ ਨਿੱਕੀਆਂ ਨਿੱਕੀਆਂ, ਬੈਗ ਨਹੀਂ ਜਿਹੜੇ ਹੁੰਦੇ।
ਤੇ ਪਰ ਯਾਰ ਉਹਨਾਂ ਨਾਲ ਤਾਂ ਇਹ ਗਲਤ ਵੀ ਕਰਦੇ ਹੋਣਗੇ ਇੱਦਾਂ ਦੇ ਬੰਦੇ, ਹਨਾ?
ਕੁੜੀਆਂ ਬਹੁਤ ਕਰਦੇ ਆ, ਬਹੁਤ ਕੁਛ ਕਰਦੇ ਆ ਰਾਹ 'ਚ, ਜੰਗਲਾਂ 'ਚ ਹੀ ਕਰਦੇ ਆ।
ਹਨਾ। ਹਾਂ।
ਗਲਤ ਕੰਮ ਹੀ ਹੁੰਦਾ ਉਹਨਾਂ ਨਾਲ ਕੁੜੀਆਂ ਨਾਲ। ਸਾਨੂੰ ਖੁਦ ਦੱਸਦੇ ਸੀ ਉਹ ਵੀ ਇੱਥੇ ਕੁੜੀਆਂ ਆਉਂਦੀਆਂ, ਹੋਰ ਕੁੜੀ ਆਉਂਦੀ ਸੀ ਪਿੱਛੋਂ ਇੱਕ, ਉਹਨੂੰ ਪਿੱਛੋਂ ਕੁੜੀ ਨੂੰ ਕੁੱਟਦੇ ਸੀ, ਮਾਰਦੇ ਸੀ, ਗਲਤ ਕੰਮ ਕਰਦੇ ਸੀ।
ਅੱਛਾ।
ਅਲਬਾਨੀਆ ਸੀ ਕੁੜੀ ਉਹ, ਪਿੱਛੋਂ ਆਈ ਸੀ।
ਹੂੰ, ਬੜੇ ਲੋਕ ਨਿਰਦਈ ਆ। ਤੇ ਦੂਜਾ ਜਿਹੜੀ ਲਾਸ਼ ਪਈ ਸੀ ਉਹ ਇੰਨਾ ਪਤਾ ਲੱਗਦਾ ਸੀ ਕਿ ਕੁੜੀ ਦੀ ਕਿ ਬੰਦੇ ਦੀ?
ਨਹੀਂ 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 ਨਹੀਂ, ਮੈਂ ਇਗਨੋਰ ਜਿਹਾ ਕੀਤਾ, ਮੈਂ ਮਾੜਾ ਜਿਹਾ ਦੇਖ ਕੇ ਪਰੇ ਨੂੰ ਮੂੰਹ ਕਰ ਲਿਆ। ਮੈਂ ਕਿਹਾ ਐਵੇਂ ਫਾਇਦਾ ਨਹੀਂ ਕੋਈ ਦੇਖਣ ਦਾ।
ਹੂੰ।
ਮੈਂ ਲੰਘ ਗਿਆ।
ਬੜਾ ਔਖਾ ਕੰਮ।
ਨਹਿਰ 'ਚ ਮੁੜ ਕੇ ਭਰਾਵਾ ਕਿਸ਼ਤੀ ਤੁਰ ਪਈ ਇੱਦਾਂ ਉੱਧਰ ਦੂਜੇ ਬੰਨ ਨੂੰ ਤਾਂ ਲੱਗੀ ਨਹੀਂ, ਕਰੂਸੀ ਵਾਲੀ ਸਾਈਡ ਫੇਰ bosnia ਆਲੂ। ਅਸੀਂ ਹਾਰ ਕੇ ਝਾੜੀਆਂ ਨੂੰ, ਮੀਂਹ ਤੇਜ਼ ਹੋ ਗਿਆ ਰਾਤ ਨੂੰ, ਝਾੜੀਆਂ ਨੂੰ ਫੜਿਆ ਭਰਾਵਾ, ਡਿੱਗਦੇ ਢਹਿੰਦੇ ਚੜਿਆ ਬੰਨ ਇੰਨਾ ਕੋਠੇ ਜਿੰਨਾ ਉੱਪਰ ਉੱਚਾ ਸੀ।
ਤੁਹਾਡੇ ਕੋਲ ਫੋਨ ਫਾਨ ਜਿਹੜੇ ਤੁਹਾਡੇ ਕੋਲ, ਉਹਦੇ ਚਾਰਜਰ ਚੂਰਜਰ ਦਾ ਕਿੱਦਾਂ ਕੀ ਸੁਵਿਧਾ ਸੀ ਤੁਹਾਡੇ ਕੋਲ? ਕੁਛ ਵੀ ਨਹੀਂ?
ਪਾਵਰ ਬੈਂਕ ਸੀ ਮੈਂ ਲਈ ਹੋਈ, ਪਾਵਰ ਬੈਂਕ ਮੈਂ ਕੱਢੀ ਨਹੀਂ, ਬਾਕੀਆਂ ਨੇ ਕੱਢ ਕੁੱਢ ਕੇ ਉਹਨਾਂ ਨੂੰ ਦੇ ਦਿੱਤੀ ਪਾਵਰ ਬੈਂਕ, ਚਾਰਜ ਲਾਉਂਦੇ ਸੀ, ਲੀਡਾਂ ਦੇ ਦਿੱਤੀਆਂ। ਮੈਂ ਫੋਨ ਆਪਣੇ ਕੋਟ ਪਾਇਆ ਸੀ, ਕੋਟ ਚੋਂ ਹੀ ਨਹੀਂ ਕੱਢਿਆ, ਮੈਂ ਕੱਢਿਆ ਹੀ ਨਹੀਂ ਫੋਨ।
ਉਹਦਾ ਚਾਰਜ ਕਰਨ ਦਾ ਵੀ ਕਿਹੜਾ ਕੋਈ ਮਤਲਬ ਹੋਣਾ, ਉੱਥੇ ਕਿਹੜਾ ਕੋਈ ਨੈਟਵਰਕ ਆਉਂਦਾ ਹੋਣਾ ਜਾਂ ਤੁਸੀਂ ਚ।
ਆਉਂਦਾ, ਏਅਰਟੈਲ ਦੀ ਸਿਮ ਚੱਲਦੀ, ਇੰਟਰਨੈਸ਼ਨਲ ਆ ਨਾ, ਜਿੱਥੇ ਮਰਜ਼ੀ ਚਲਾਓ ਏਅਰਟੈਲ ਦੀ ਸਿਮ।
ਅੱਛਾ, ਚੱਲਦੀ ਸੀ। ਤੇ ਫੋਨ ਵੀ ਲਾ ਸਕਦੇ ਸੀ ਤੁਸੀਂ ਕਿਸੇ ਨੂੰ ਵੀ?
ਹਾਂ, ਜਿਹਨੂੰ ਮਰਜ਼ੀ ਲਾਓ
ਤੂੰ ਘਰੇ ਦੱਸਿਆ ਨੀ ਫੋਨ ਲਾ ਕੇ ਵੀ ਆਹ ਹੋਣ ਡਿਆ ਸਾਡੇ ਨਾਲ?
ਫੋਨ। ਮੈਂ ਤੈਨੂੰ ਦੱਸਿਆ ਨਾ, ਸਿੰਮਾਂ ਹੀ ਕੱਢੀਆਂ ਹੋਈਆਂ ਸੀ ਵਿੱਚੋਂ, ਸਿਮ ਪਾਉਣ ਨੂੰ ਕੁਛ ਹੈ ਨਹੀਂ, ਕੰਡੇ ਤੋੜ ਕੇ ਤਾਂ ਅਸੀਂ ਸਿੰਮਾਂ ਪਾਈਆਂ ਵਿੱਚ।
ਓਕੇ ਓਕੇ। ਅੱਛਾ।
ਦਰਖਤ ਦੇ ਕੰਡਾ ਜਿਹਾ ਤੋੜ ਕੇ ਉਹਦੇ ਨਾਲ ਕੱਢਿਆ ਉਹ ਪਿੰਨ ਜੀ ਬਾਹਰ, ਸਿਮ ਪਾਈ ਫੇ ਵਿੱਚ।
ਅੱਛਾ ਜੀ।
ਹੂੰ।
ਫੇਰ ਦੱਸਿਆ ਕਿਸੇ ਨੇ ਦੱਸਿਆ ਆਪਦੇ ਆਪਦੇ ਘਰੇ ਕਿਸੇ ਨੇ? ਪਹੁੰਚ ਕੇ ਦੱਸਾਂਗੇ ਨਾ।
ਬਾਅਦ ਚ ਦੱਸਿਆ, ਬਾਅਦ ਚ ਜਦੋਂ ਅਸੀਂ ਫੇਰ ਚਲੋ ਜੀ ਨਹਿਰ ਕ੍ਰੋਸ ਹੋਏ ਪਿੱਛੇ ਨੂੰ,
ਨਾਲ ਦੇ ਕਿੱਦਾਂ ਦੇ ਸੀ, ਥੋੜੇ ਦਿਲ ਵਾਲੇ ਸੀਗੇ, ਡਰੂ ਜਿਹੇ ਸੀਗੇ, ਕਿੱਦਾਂ ਸੀ ਸਾਰੇ?
ਡਰੂ ਜਿਹੇ ਸੀਗੇ, ਦੋ ਨਿਆਣੇ ਸੀਗੇ ਉਹ, ਬਾਕੀ ਉੱਦਾਂ ਡਰੂ ਜਿਹੇ ਸੀਗੇ। ਹੁਣ ਮੈਂ ਪੈ ਜਾਂਦਾ ਅਗਲਿਆਂ ਨੂੰ, ਉਹ ਅਗਲੇ ਮੈਨੂੰ ਪੈ ਜਾਂਦੇ ਕੁੱਟਣ, ਤੇ ਉਹਨਾਂ ਨੇ ਇੱਦਾਂ ਬਹਿ ਜਾਣਾ ਸੀਗਾ।
ਹੂੰ।
ਅਗਲਿਆਂ ਨੇ ਮੇਰਾ ਝਾਂਬਾ ਲਾਉਣਾ ਸੀ, ਜਾਂ ਤਾਂ ਸਾਰੇ ਇੱਕੋ ਜਿਹੇ ਦਲੇਰ ਹੁੰਦੇ, ਪੈ ਜਾਂਦੇ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਹੈ ਤਾਂ ਕੁਛ ਵੀ ਨਹੀਂ ਸੀ, ਉਹ ਨਸ਼ੇ ਨਸ਼ੇ ਦੇ ਮਾਰੇ ਹੋਏ ਸੀਗੇ ਬੰਦੇ।
ਹੂੰ। ਹੂੰ।
ਹਿੰਮਤ ਤਾਂ ਕਰਦੇ ਵੀ ਫੜਨੇ ਵੀ ਚਲੋ ਪੰਜੇ ਇਹਨਾਂ ਨੂੰ।
ਕਿੰਨੇ ਜਾਣੇ ਸੀਗੇ ਉਹ? ਉਹ ਕਿੰਨੇ ਸੀਗੇ ਮੁਰਲੇ ਵਿਰੋਧੀ ਤੁਹਾਡੇ?
ਉਹ ਸੀਗੇ ਸੱਤ ਅੱਠ ਜਣੇ ਸੀਗੇ ਉਹ ਵੀ।
ਓਨੇ ਕੀ ਤੁਸੀਂ ਸੀ।
ਆਹੋ,
ਆਹੋ, ਜੇ ਕੱਲੇ ਕੱਲੇ ਨੂੰ ਵੀ ਜੇ ਗੱਲ ਕਰੀਏ।
ਉਹ ਧਮਕੀਆਂ ਜਿਹੀਆਂ ਦੇਈ ਜਾਂਦੇ ਸੀ ਨਾ, ਸਾਤੋਂ ਪਿਸਤੌਲ ਦੱਬੇ ਹੋਏ ਆ ਪਿੱਛੇ ਇੱਦਾਂ ਉੱਦਾਂ ਬਸ।
ਉਹਨਾਂ ਤੁਹਾਨੂੰ ਨਰਵਸ ਕੀਤਾ ਹੋਇਆ ਸੀ, ਨਰਵਸ ਕੀਤਾ ਹੈਗਾ ਸੀ ਸੰਦ ਸੁਹੇੜਾ ਉਹਨਾਂ ਦੇ ਕੋਲ?
ਹੁਣ ਯਾਰ ਹੁੰਦੇ ਆ ਉਹਨਾਂ ਦੇ ਕੋਲ ਯਾਰ, ਉਹਨਾਂ ਦਾ ਕੰਮ ਹੀ ਇਹ ਚੋਰੀ ਦਾ ਕੰਮ, ਤੇ ਚੋਰੀ ਦੋ ਕੁ ਨੰਬਰ ਦਾ ਕੰਮ ਇੱਦਾਂ ਹੀ ਆ, ਉਹਨਾਂ ਦੇ ਕੋਲ ਹੁੰਦੇ ਆ, ਕਿਉਂ ਉਹਨਾਂ ਦਾ ਕੰਮ ਹੀ ਇੱਦਾਂ ਦਾ ਆ।
ਅੱਛਾ, ਅਸਲਾ ਉਸਲਾ ਹੈਗਾ ਸੀ ਨਾ। ਹੂੰ।
ਚਲੋ ਜੀ ਫੇਰ ਪਿੱਛੇ ਨੂੰ ਮੁੜ ਗਏ ਨਹਿਰ ਦੇ ਵਿੱਚੋਂ, ਨਹਿਰ ਕਿਸ਼ਤੀ ਇੱਧਰ ਨੂੰ ਹੀ ਲਾ ਘੁੰਮਦੀ ਘੁੰਮਦੀ ਲੱਗ ਗਈ ਬੰਨ੍ਹ ਦੇ ਨਾਲ, ਝਾੜੀਆਂ ਹੋਈਆਂ ਡਿੱਗਦੇ ਢੈਂਦੇ ਮੇਰਾ ਗੋਡਾ, ਫੇਰ ਵੀ ਮੈਂ ਹਿੰਮਤ ਮਾਰੀ, ਕੋਠੇ ਜਿੰਨਾ ਉੱਚਾ ਬੰਨ੍ਹ ਸੀ, ਉੱਤੇ ਚੜ੍ਹ ਗਿਆ ਫੜ ਫੜ ਕੇ ਦਰੱਖਤਾਂ ਨੂੰ ਚੜ੍ਹ ਕੇ ਤੇ ਜਾਨ ਬਚਾਈ।
ਅੱਛਾ।
ਮੀਂਹ ਬੜਾ ਤੇਜ਼ ਹੋ ਗਿਆ। ਉਹ ਜਿਹੜਾ dunker ਸੀਗਾ ਅਤੇ ਨਾਲ ਬੰਗਾਲੀ ਸੀ ਅਤੇ ਇੱਕ ਨਾਲ ਉਹ ਵੀ ਪਾਕਿਸਤਾਨੀ, ਉਹਨਾਂ ਨੂੰ ਅਸੀਂ ਬਾਜਾਂ ਮਾਰੀਆਂ, ਉਹ ਸਾਲੇ ਗਾਂਹ ਜਾ ਕੇ ਘਰ ਦੇ ਵਿੱਚ ਵੜ ਕੇ ਸੌਂ ਗਏ। ਖਾਲੀ ਘਰ ਸੀ ਉੱਥੇ, ਉੱਥੇ ਵੜ ਕੇ ਜਾ ਕੇ ਸੌਂ ਗਏ ਬੰਗਾਲੀ।
ਉਹ ਅੱਛਾ ਅੱਛਾ।
ਉਹ ਜਦੋਂ dunker ਸੌਂ ਗਿਆ, ਉਹ ਸੀਗਾ ਨਸ਼ੇੜੀ ਪਾਕਿਸਤਾਨੀ, ਚਿੱਟਾ ਲਾਉਂਦਾ ਸੀ ਤੇ ਜਦੋਂ ਸੌਂ ਗਿਆ ਬੰਗਾਲੀਆਂ ਨੇ।
ਅੱਛਾ, ਉੱਧਰ ਵੀ ਸਮਾਨ ਸਮੂਨ ਸਭ ਕੁਝ ਚੱਲੀ ਜਾਂਦਾ ਨਾ।
ਹਾਂ, ਵਾਧੂ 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 ਜੇਲ੍ਹਾਂ 'ਚ ਉੱਥੇ ਸਾਰੇ ਚੱਲਦਾ।
ਸੁਣਿਆ ਤਾਂ ਸੀਗਾ ਪਰ ਹੈਗਾ ਤਾਂ ਇੱਦਾਂ ਹੀ ਆ।
ਜਦੋਂ ਨਾ ਉਹ dunker ਸੌਂ ਗਿਆ।
ਤੇ ਨਹੀਂ, ਜਦੋਂ ਤੁਹਾਨੂੰ ਨੀਂਦ ਨੂੰਦ ਆਈ ਤੇ ਫਿਰ ਤੁਸੀਂ ਕਿੱਦਾਂ ਕਿੱਥੇ ਪੈਣ ਪੂਣ ਦਾ ਰੈਣ ਬਸੇਰਾ ਜਿਹਾ ਕਿੱਥੇ ਕੀਤਾ ਉਹਦਾ?
ਉਹ ਯਾਰ ਮੀਂਹ ਬਹੁਤ, ਸਾਰਾ ਹੀ ਭਿੱਜ ਗਏ ਸੀਗੇ ਅਸੀਂ, ਉੱਪਰੋਂ ਲਾ ਕੇ ਸਾਰਾ ਕੰਬਣ ਡੇ ਸੀ, ਐਂ ਠੰਡ ਬਹੁਤ ਸੀ।
ਹੱਥ ਵੀ ਤੇਰੇ ਤਾਂਹੀਓ ਖਰਾਬ ਹੋਏ ਆ ਨਾ।
ਅੱਤ ਦੇ ਹੀ ਖਰਾਬ ਹੋ ਗਏ ਸੀ।
ਆਹ ਦੇਖ ਸਕਦੇ ਆ ਜੀ ਤੁਸੀਂ।
ਇੱਧਰੋਂ ਹੋ ਗਿਆ ਸੀ ਖਰਾਬ, ਹੁਣ ਤਾਂ ਦਵਾਈ ਖਾਧੀ ਆ, ਮਾੜਾ ਜਿਹਾ ਰਹਿ ਗਿਆ ਉਹਦੇ।
ਆਹ ਹੁਣ ਇਹ ਨਹੀਂ ਵੀ ਬਾਹਾਂ ਤੇ ਵਾਲ ਜੇ ਆ ਤਾਂ ਕਰਕੇ, ਪਰ ਨਹੀਂ, ਇਹਦੀ ਇਹਦੇ ਹੱਥ ਆ ਹੁਣ ਤੇ ਮੈਨੂੰ ਲੱਗਦਾ ਤੈਨੂੰ ਵਾਪਸ ਆਏ ਨੂੰ ਕਿੰਨੇ ਦਿਨ ਹੋ ਗਏ?
ਹੂੰ। ਹਫ਼ਤਾ ਕੀ ਹੋਇਆ ਜੇ।
ਹਫ਼ਤਾ ਹੋ ਗਿਆ। ਹਫ਼ਤੇ ਦਾ ਕਰਕੇ ਵੀ ਜਿੱਦਾਂ ਹੁਣ ਬਾਹਰ ਵੀ ਫਿਰਦਾ ਫੁਰਦਾ ਧੁੱਪੇ ਧਾਪੇ ਵੀ, ਉਹਦੇ ਕਰਕੇ ਇਹਦੇ ਥੋੜ੍ਹੇ ਹੱਥ ਰਲਣ ਲੱਗੇ ਨਾਲ, ਨਹੀਂ ਤਾਂ ਇਹ ਤਾਂ ਬਹੁਤ ਵੱਖਰੇ ਜਿਹੇ ਹੀ ਸੀਗੇ।
ਹਾਂ, ਬੱਕਰੇ ਹੈਗੇ।
ਉੱਦਣ ਹਾਲੇ ਮੈਂ ਫੋਟੋ ਵੀ ਪਹਿਲਾਂ ਖਿੱਚਣ ਲੱਗਾ ਸੀ ਤੇਰੇ ਹੱਥਾਂ ਦੀ, ਮੈਂ ਕਿਹਾ ਵਿੱਚ ਲਾਵਾਂਗੇ।
ਹੂੰ। ਹਾਂ, ਹੁਣ ਮੈਚ ਜੇ ਕੀਤੇ ਬਾਂਹ ਦੇ ਨਾਲ।
ਤੇ ਆਹ ਤੇ ਹੁਣ ਤਾਂ ਫੇਰ ਵੀ, ਹਾਂ, ਹਜੇ ਵੀ ਉਹਦਾ ਫਰਕ ਪਤਾ ਲੱਗਦਾ।
ਹਾਂ, ਏਦਾਂ ਹੀ ਆ।
ਅੱਛਾ, ਵੀਡੀਓ ਪੀਲੀ ਪੀਲੀ ਜਿਹੀ ਆਉਂਦੀ ਨਾ, ਰੀਅਲ 'ਚ ਪਤਾ ਲੱਗਦਾ, ਇਹ 'ਚ ਵੀਡੀਓ 'ਚ ਨਹੀਂ ਇੰਨਾ ਖਾਸ ਪਤਾ ਲੱਗਦਾ।
ਹੂੰ, ਤੇ ਉੱਥੋਂ ਉੱਥੋਂ ਬਾਅਦ ਦੇ ਵਿੱਚ ਮੁੜੇ ਜੇ ਪਿੱਛੇ ਨੂੰ, ਉਹ ਜਦੋਂ ਦੇਖਿਆ ਬੰਗਾਲੀਆਂ ਨੇ ਮੌਕਾ ਸਾਂਭਿਆ, dunker ਸੌਂ ਗਿਆ, ਬੰਗਾਲੀ ਗਏ ਭੱਜ।
ਅੱਛਾ, ਉਹ ਖਿਸਕ ਗਿਆ।
ਬੰਗਾਲੀਆਂ ਨੂੰ ਲੱਗਾ ਵੀ ਅਸੀਂ ਮਰ ਗਏ ਆ, ਕਹਿੰਦਾ ਇੰਡੀਅਨ ਮਰ ਗਏ।
ਤੇ ਨਹੀਂ, ਉਹ ਲੈ ਕੇ ਕਿੱਦਾਂ ਲੈ ਕੇ ਤੁਹਾਨੂੰ ਕਿੱਥੇ ਜਾਣ ਡਏ ਸੀ ਬੰਦੇ ਵੀ ਤੁਸੀਂ ਕਿੱਧਰ
ਬਾਰਡਰ ਤੇ ਹੀ ਜਾਣ ਡੇ ਸੀ ਤੁਰ ਕੇ।
ਵਾਪਸ ਪਿੱਛੇ ਨੂੰ?
ਤੇ ਕਰੋਸ਼ੀਆ ਨੂੰ ਅਸੀਂ ਜਾਣ ਡੇ, ਕਰੋਸ਼ੀਆ ਨੂੰ ਨਿ- ਨਿਕਲ ਗਏ ਅਸੀਂ ਨਹਿਰ ਦੇ ਵਿੱਚੋਂ, ਅਸੀਂ ਫੇਰ ਪਿੱਛੇ ਨੂੰ ਚੜ੍ਹੇ ਤਾਂ ਨੂੰ।
ਹੂੰ।
ਬੰਗਾਲੀ ਡਰ ਗਏ, ਬੰਗਾਲੀ ਕਹਿੰਦੇ ਖਰਾ ਇੰਡੀਅਨ ਮਰ ਗਏ ਆ। ਬੰਗਾਲੀਆਂ ਨੇ ਦੇਖਿਆ ਉਹ dunker ਸੌਂ ਗਿਆ, ਬੰਗਾਲੀ ਗਏ ਭੱਜ। ਬੰਗਾਲੀਆਂ ਦੇ ਸਾਰੇ ਪੰਜੇ ਦੇ ਪੰਜੇ ਫੋਨ ਕੋਈ ਸੀ, ਇੱਕ ਬੰਗਾਲੀਆਂ ਤੋਂ ਫੋਨ ਸੀਗਾ। ਉਹਨਾਂ ਨੇ ਮੌਕਾ ਦੇਖਿਆ, ਬੰਗਾਲੀ ਨੂੰ ਇੱਕ ਨੂੰ ਇੰਗਲਿਸ਼ ਆਉਂਦੀ, ਉਹਨੇ ਜਾ ਕੇ ਪੈਟਰੋਲ ਰੋਡ 'ਤੇ ਚੜ੍ਹ ਗਿਆ, ਰੋਡ 'ਤੇ ਜਾ ਕੇ ਪੈਟਰੋਲ ਪੰਪ 'ਤੇ ਜਾ ਕੇ ਉਹਨੇ ਟੈਕਸੀ ਕੀਤੀ, ਓਪਨ ਕੈਂਪ ਚਲ ਗਿਆ। ਅਸੀਂ ਉਹਨਾਂ ਨੂੰ ਕਦੇ ਇੱਧਰ ਨੂੰ ਜਾ, ਬੰਨ ਦੇ ਉੱਤੇ ਬਾਜਾਂ ਮਾਰ ਉੱਚੀ ਉੱਚੀ ਕਦੇ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹ ਨਿਕਲ ਗਿਆ ਟੈਕਸੀ ਕਰਕੇ?
ਉਹਨੇ ਆ ਕੇ ਦੱਸਿਆ ਸਾਨੂੰ, dunker ਸਵੇਰ ਨੂੰ ਟੱਕਰਿਆ ਆ ਕੇ ਉੱਥੇ।
ਓਕੇ ਓਕੇ ਓਕੇ, ਵੀ ਉਹ ਖਿਸਕ ਗਿਆ ਆ।
ਅਸੀਂ ਵੀ ਉੱਥੇ ਲਾਗੇ ਕਮਰਾ ਸੀ ਨਾ, ਅਸੀਂ ਵੀ ਕਮਰੇ ਦੇ ਵਿੱਚ ਚਲ ਗਏ ਖੇਤਾਂ ਵਿੱਚ ਦੀ ਵੜ ਵੁੜ ਕੇ।
ਉਹ ਉੱਦਾਂ ਹੀ ਘਰ ਘੁਰ ਜਿਹਾ ਬਣੇ ਲੋਕਾਂ ਨੇ, ਮੈਨੂੰ ਲੱਗਦਾ ਜਿਹੜੇ ਲੰਘਦੇ ਵੜਦੇ ਉਹਨਾਂ ਨੇ ਬਣਾਏ ਬਣੂਏ ਹੋਣੇ ਨਾ।
ਮਰਨੋਂ ਜਾਣੀ ਕਿ ਮਰਨ ਵਾਲਾ ਹਾਲ ਮੀਂਹ। ਛੱਡੇ ਆ, ਛੱਡੇ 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 ਹੋਏ ਆ ਉਹਨੇ ਘਰ ਛੱਡੇ ਹੁੰਦੇ ਉੱਥੇ ਉਹਨਾਂ ਨੇ ਖਾਲੀ ਉਹ ਛੱਡ ਕੇ ਗਏ ਹੁੰਦੇ ਲੋਕੀ, ਜਿੱਦਾਂ ਹੁਣ ਘਰ ਆਈ ਛੱਡ ਕੇ ਚੱਲ ਜੀਏ ਕਿਤੇ, ਖਾਲੀ ਪਏ ਹੁੰਦੇ ਆ, ਛੋਟੇ ਛੋਟੇ ਹਾਂ ਘਰ ਪਏ ਹੁੰਦੇ ਆ।
ਅੱਛਾ ਅੱਛਾ। ਓਕੇ ਓਕੇ ਓਕੇ, ਜੰਗਲਾਂ ਜਿਹਾਂ 'ਚ। ਹੂੰ।
ਚਲੋ ਜੀ ਅਸੀਂ ਭਰਾਵਾ ਮੀਂਹ ਹਨੇਰੀ, ਹਾਂ ਮੀਂਹ ਹਨੇਰੀ ਪੂਰਾ ਚੱਲਣ ਡਿਆ, ਅਸੀਂ ਪੂਰਾ ਭਿੱਜ ਗਏ ਹਾਂ।
ਉਹ ਜਿੱਦਾਂ ਆਪਾਂ ਫਿਲਮਾਂ ਫੁਲਮਾਂ 'ਚ ਦੇਖਦੇ ਹਾਂ।
ਫੇਰ ਖੇਤਾਂ ਦੇ ਵਿੱਚ ਵੜ ਗਏ। ਉਹਨਾਂ ਨੂੰ ਪਤਾ, ਅਸੀਂ ਉਹਨਾਂ ਨੂੰ ਮੁੰਡਿਆਂ ਨੂੰ ਕਹੀ ਜਾਂਦੇ, ਮੁੰਡਾ ਪਠਾਨ ਤੇ ਇੱਕ ਪਾਕਿਸਤਾਨੀ ਸੀ ਉਹ। ਮੈਂ ਕਿਹਾ ਇੱਧਰ ਆ ਕਮਰਾ, ਅਸੀਂ ਉੱਥੋਂ ਹੋ ਕੇ ਆਏ ਸੀਗੇ, ਕਮਰੇ ਤੋਂ ਬਹਿ ਕੇ ਆਏ ਸੀ। ਮੈਂ ਕਿਹਾ ਉਹ ਇੱਧਰ ਆ ਕਮਰਾ, ਉਹ ਨਹੀਂ ਕਹਿੰਦੇ ਇੱਧਰ ਆ ਖੇਤਾਂ ਦੇ ਵਿੱਚ ਹੋਰ ਪਾਸੇ ਨੂੰ। ਖੇਤ ਦੇ ਵਿੱਚ ਮੈਂ ਡਿੱਗਦਾ ਢਹਿੰਦਾ ਸਾਰਿਆਂ ਨਾਲੋਂ ਪਿੱਛੇ ਭਰਾਵਾ, ਗੋਡਾ ਫੜ ਫੜ ਕੇ ਮੀਂਹ ਦੇ ਵਿੱਚ ਭਿੱਜਿਆ ਹੋਇਆ। ਹਾਰ ਕੇ ਮੈਂ ਬੂਟ ਲਾਏ, ਬੂਟ ਹੱਥ 'ਚ ਫੜੇ ਅਤੇ ਜਰਾਬਾਂ ਹੀ ਸੀ ਇਕੱਲੀਆਂ।
ਹੂੰ।
ਖੇਤਾਂ ਦੇ ਵਿੱਚ ਇੱਦਾਂ ਹੀ ਤੁਰਿਆ, ਸਾਰੀਆਂ ਜਰਾਬਾਂ ਮਿੱਟੀ ਗਿੱਲੀਆਂ ਹੋ ਗਈਆਂ, ਇੰਨੀ ਇੰਨੀ ਮਿੱਟੀ ਚੜ੍ਹ ਗਈ ਬੂਟਾਂ ਦੇ ਉੱਤੇ।
ਉਹ ਤਾਂ ਹੋਣੀ ਹੀ ਆ, ਹੁਣ ਇੰਨਾ ਟੈਂਪਰੇਚਰ ਮਾਈਨਸ 'ਚ ਸੀ, ਉਹ ਤੋਂ ਬੁਖਾਰ ਚੜਾਉਣ ਵਾਲਾ ਕੰਮ ਆ।
ਬੂਟ ਕਿੱਲੋ ਕਿੱਲੋ ਦਾ ਇੱਕ, ਕਿੱਲੋ ਕਿੱਲੋ ਦਾ ਇੱਕ ਬੂਟ ਹੋ ਗਿਆ ਭਰਾਵਾ।
ਉਹ ਤਾਂ ਹੋਣਾ ਹੀ ਆ।
ਚਲੋ ਜੀ, ਮੈਂ ਉਹਨਾਂ ਨੂੰ ਫਿਰ ਦੱਸਿਆ।
ਤੇ ਨਹੀਂ ਬੁਖਾਰ ਨਹੀਂ ਚੜਿਆ ਉਹਦੇ ਨਾਲ ਏਦਾਂ ਬਰਫ਼ ਤੇ?
ਬਚਾ ਰਿਹਾ ਬਚਾ ਰਿਹਾ ਬੜਾ। ਬਸ ਗੋਡੇ ਹੀ ਜਿਹੜਾ ਮੇਰਾ ਹੋ ਗਿਆ ਆ ਜ਼ਿਆਦਾ, ਉਹਦਾ ਬਚਾ ਰਿਹਾ ਬੁਖਾਰ ਬਖੂਰ ਤੋਂ।
ਇਹ ਵੀ ਮਹਾਰਾਜ ਕਿਸਮਤ ਤੁਹਾਡੀ ਚੰਗੀ ਆ, ਤੁਸੀਂ ਵਾਪਸ ਘਰੇ ਘਰਾਂ ਨੂੰ ਆ ਗਏ ਆ।
ਹਾਂ। ਫਿਰ ਉਹ ਕਮਰੇ 'ਚ ਗਏ, ਫਿਰ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਉਹ ਆ ਕਮਰਾ। ਫਿਰ ਮੈਂ ਕਿਹਾ ਤੁਸੀਂ, ਉਹ ਮੰਨਦੇ ਨਹੀਂ, ਮੈਂ ਕਿਹਾ ਵੀ ਤੁਸੀਂ ਜਾਓ, ਅਸੀਂ ਮੈਂ ਕਿਹਾ ਜਾਣਾ ਹੀ ਨਹੀਂ। ਇੱਕ ਹੋਰ ਸੀ ਮੁੰਡਾ, ਮੈਂ ਕਿਹਾ ਚੱਲ ਚੱਲੀਏ। ਫਿਰ ਸਾਡੇ ਪਿੱਛੇ ਪਿੱਛੇ ਆਏ ਉਹ ਖੇਤਾਂ ਵਿੱਚ ਦੀ। ਮੈਂ ਤਾਂ ਫਿਰ ਮੁੰਡਾ ਇਹਦਾ ਸ਼ਾਰਟਕਟ ਖੇਤ ਵਿੱਚ ਦੀ, ਉਹ ਉੱਪਰ ਉੱਪਰ ਦੀ ਘੁੰਮ ਕੇ ਫਿਰ ਮਰਨ ਨੂੰ ਉਹ ਵੀ ਮਰਨ ਆਏ ਹੋਏ ਹੋਏ।
ਏਦਾਂ ਵਿਗੜ ਜਾਂਦੀ ਵਹੀ ਕਹਿ ਅਗਲੇ ਨੇ ਕਹਿਣਾ ਆਹੋ, ਜਿੱਦਾਂ ਇੱਕ ਉਹ ਮੂਵੀ ਆਈ ਸੀ, ਮੈਨੂੰ ਲੱਗਦਾ ਪਿੱਛੇ ਜੇ, ਪਰ ਤੂੰ ਤਾਂ ਹੈ ਹੀ ਨਿਕਲਿਆ ਹੋਇਆ ਸੀ ਘਰੋਂ।
ਹੂੰ।
ਇੱਕ ਗੋਟ ਮੂਵੀ ਆਈ ਸੀ ਪਿੱਛੇ ਜੇ, ਨੈਟਫਲਿਕਸ 'ਤੇ ਆ।
ਹੂੰ।
ਉਹ ਵੀ ਇੱਦਾਂ ਵਿਚਾਰੇ ਦੋ ਜਾਣੇ ਜਾਂਦੇ ਦੁਬਈ ਕੰਮ ਕਰਨ ਵਾਸਤੇ।
ਮੈਂ ਹੂੰ।
ਉਹ ਉੱਥੇ ਉਹਨਾਂ ਦੇ ਕੋਲ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ, ਉਹਨਾਂ ਨੂੰ ਹੁੰਦਾ ਕਿਤੇ ਕੰਪਨੀ ਕੁੰਪਨੀ ਨੇ ਲੈਣ ਆਉਣਾ ਸਾਨੂੰ ਏਅਰਪੋਰਟ ਤੋਂ, ਕੰਪਨੀ ਦੇ ਬੰਦਿਆਂ ਨੇ।
ਹੂੰ। ਹੂੰ।
ਉਹ ਬੰਦੇ ਉੱਥੇ ਤੁਰੇ ਫਿਰਦੇ ਹੁੰਦੇ ਹੋਰ ਵੀ, ਉਹ ਦੇਖਦੇ ਵੀ ਇਹਨਾਂ ਨੂੰ ਬਾਹਲਾ ਪਤਾ ਜਿਹਾ ਨਹੀਂ ਹੈਗਾ। ਉਹ ਸਾਲੇ ਲੈ ਜਾਂਦੇ ਵੀ ਅਸੀਂ ਆਏ ਹਾਂ ਤੁਹਾਨੂੰ ਲੈਣ।
ਹੂੰ। ਅੱਛਾ।
ਉਹ ਲਿਜਾ ਕੇ ਬੱਕਰੀਆਂ ਬੁੱਕਰੀਆਂ ਵਾਲੇ ਬਾੜੇ ਜਿਹੇ 'ਚ ਵਾੜ ਦਿੰਦੇ ਦੁਬਈ ਦੇ ਵਿੱਚ। ਤੈਨੂੰ ਪਤਾ ਉੱਥੇ ਤਾਂ ਉੱਧਰਲੇ ਦੇਸ਼ਾਂ 'ਚ, ਸਾਊਦੀ ਸੂਦੀ 'ਚ ਤਾਂ ਉੱਦਾਂ ਹੀ ਸੁਧੀ ਰੇਤਾ ਮਿੱਟੀ ਆ ਹੈ ਨਾ।
ਹਾਂ ਹਾਂ ਹਾਂ। ਆਹੋ, ਉੱਧਰ ਤਾਂ ਇੱਦਾਂ ਹੀ।
ਉਹ ਉੱਥੇ ਉਹ ਵੀ ਇੱਦਾਂ ਹੀ ਆ ਤੁਹਾਡੇ ਵਾਂਗੂ, ਫਿਰ ਮੁੜ ਕੇ ਭੱਜਦੇ ਆ ਸੜਕਾਂ ਵੱਲ ਨੂੰ, ਇੱਕ ਅੱਧਾ ਮਰ ਜਾਂਦਾ ਵਿੱਚੋਂ।
ਹੂੰ।
ਉਹ ਤੁਹਾਡੇ 'ਤੇ ਸਟੋਰੀ ਲੱਗਦੀ ਆ ਉਹ। ਉਹ ਤੂੰ ਮੂਵੀ ਦੇਖੀ ਉਹ?
ਫਿਰ ਉੱਥੇ ਉੱਥੇ ਭਰਾਵਾ ਗਏ ਕਮਰੇ ਦੇ ਵਿੱਚ, ਉੱਥੇ ਬੰਬ ਪਏ ਐਡੇ ਐਡੇ ਦੋ, ਪਿੰਨਾਂ ਲੱਗੀਆਂ ਹੋਈਆਂ ਏਦਾਂ ਥੱਲੇ ਉਹ ਗੋਲ ਦੇ ਉੱਪਰੋਂ ਏਦਾਂ ਬੱਲੇ ਫੁੱਲ ਚਲਾਉਣੇ ਕੀ, ਅਸੀਂ ਚੱਕ ਕੇ ਏਦਾਂ ਬਾਹਰ ਰੱਖੇ, ਮੁੰਡੇ ਨੇ ਚੱਕ ਕੇ ਏਦਾਂ ਬਾਹਰ ਰੱਖਤਾ।
ਭੈਣ ਦੀ ਹੈ। ਅੱਛਾ। ਚਲਾ ਦੇਣੇ ਸੀ ਭੈਣ ਦਿਆਂ ਯਾਰਾਂ ਤੇ।
ਦੋ ਪਏ ਏਡੇ ਏਡੇ ਐਡੇ ਐਡੇ ਬੰਬ ਸੀਗੇ, ਪਿੰਨਾਂ ਲੱਗੀਆਂ ਹੋਈਆਂ ਸੀਗੀਆਂ। ਉੱਥੇ ਭਰਾਵਾ ਅਸੀਂ ਅੱਗ ਬਾਲੀ, ਅੱਗ ਬਾਲ ਕੇ ਫੋਨ ਦੇ ਵਿੱਚ ਇੱਕ ਦੇ ਵਿੱਚ ਸਿਮ ਪਾਈ, ਨੈੱਟ ਸੀਗਾ ਏਅਰਟੈਲ ਦੀ ਸਿਮ 'ਚ, ਉਹਨਾਂ ਡੋਂਕਰ ਨਾਲ ਕਨੈਕਟ ਕੀਤਾ ਵੀ ਤੁਸੀਂ ਕਿੱਥੇ ਆ, ਅਸੀਂ ਇੱਥੇ ਬੈਠੇ ਆ। ਫਿਰ ਉਸ ਉਹੀ ਜਿਹੜਾ ਸਾਡੇ ਤੋਂ ਵੱਖਰਾ ਬੰਗਾਲੀਆਂ ਨੂੰ ਲੈ ਕੇ ਹੋ ਗਿਆ ਸੀ।
ਪਹਿਲੇ ਵਾਲੇ ਨਾ।
ਫਿਰ ਉਹ ਸਾਡੇ ਕੋਲ ਆਇਆ, ਫਿਰ ਸਾਨੂੰ ਉਹਨੇ ਸਵੇਰ ਨੂੰ ਸਵੇਰ ਨੂੰ ਤੜਕੇ ਜਦੋਂ ਮੀਂਹ ਹਟਿਆ ਤਾਂ ਬਰਫ਼ ਪੈਣ ਲੱਗ ਗਈ। ਫਿਰ ਤੋਰਤਾ, ਫਿਰ ਅਸੀਂ ਹੌਲੀ ਹੌਲੀ ਤੁਰੇ ਗਏ। ਫਿਰ ਕਿਸ਼ਤੀ ਅਸੀਂ ਬੰਨ੍ਹ ਕੇ ਆਏ ਸੀਗੇ ਉੱਥੇ ਨਹਿਰ 'ਚ ਹੀ।
ਕੱਪੜੇ ਕੁੱਪੜੇ ਕਿਹੜੇ ਕਿੱਦਾਂ ਦੇ ਸੀ ਤੁਹਾਡੇ ਕੋਲ, ਮਤਲਬ ਲੋੜ ਦੇ ਹਿਸਾਬ ਨਾਲ ਤੁਹਾਡੇ ਕੋਲ ਸੀਗੇ ਕੱਪੜੇ ਕਿ ਨਹੀਂ?
ਠੰਡ ਨਾਲ ਤਾਂ ਤਿੰਨ ਮੈਂ ਇੱਕ ਐਡਾ ਕੱਛਾ, ਇੱਕ ਥੱਲਿਓਂ ਕੱਛਾ ਅਤੇ ਤਿੰਨ ਪਜਾਮੇ ਮੋਟੇ ਇਕੱਠੇ ਹੀ ਪਾਏ ਹੋਏ ਸੀਗੇ ਮੈਂ।
ਇਕੱਠੇ ਹੀ ਪਾਏ ਹੋਏ? ਤੁਰ ਤਾਂ ਫਿਰ ਕੀ ਹੋਣਾ ਸੀ ਨਾ।
ਹਾਂ, ਅਤੇ ਫਿਰ ਦੋ ਜੈਕਟਾਂ ਪਾਈਆਂ ਹੋਈਆਂ ਸੀਗੀਆਂ ਮੋਟੀਆਂ, ਅਤੇ ਠੰਡ ਠੁੰਡ ਦੋ ਟੋਪੀਆਂ ਲਈਆਂ ਹੋਈਆਂ ਸੀਗੀਆਂ, ਇੱਕ ਇੱਦਾਂ ਕੰਨ ਵਾਲੀ ਸੀਗੀ ਅਤੇ ਇੱਕ ਉੱਪਰ ਵਾਲੀ ਸੀਗੀ।
ਹੂੰ। ਨਹੀਂ, ਸੋਚਣ ਵਾਲੀ ਗੱਲ ਆ, ਸੋਚ ਕੇ ਬੰਦੇ ਨੂੰ ਹੁੰਦਾ ਨਾ। ਤੁਸੀਂ ਤਾਂ ਯਾਰ ਫਿਰ ਵੀ ਯਾਦ ਕਰਕੇ ਉੱਦਾਂ ਹੁੰਦਾ ਨਾ, ਇੱਕ ਵਾਰੀ ਅਚੰਭਾ ਜਿਹਾ ਲੱਗਦਾ ਪੂਰਾ।
ਚਲੋ ਜੀ ਗਿਆ, ਹੋਰ ਕੀ। ਰਾਹ ਦਾ ਸਾਲਾ ਪਤਾ ਲੱਗ ਗਿਆ ਉੱਦਾਂ ਇੱਕ ਗੱਲ ਆ ਵੀ ਕਈ ਹਿਸਾਬ ਕਿਤਾਬ ਆ, donkey ਦਾ ਭੇਤ ਪੈ ਗਿਆ ਭੈਣ ਚੋਦ।
<laughs> ਗਾਂਹ ਕਿੱਦਾਂ ਪੰਗੇ ਦਾ ਹਾਲੇ ਹਟਣਾ ਨਹੀਂ ਇਹਨਾਂ ਤੋਂ ਕਹਿ।
ਹੁਣ ਦੇਖਾਂਗੇ ਹੁਣ ਹਜੇ ਰੁਕ ਕੇ।
ਇਹ ਹਟਣ ਵਾਲੀਆਂ ਜਿਣਸਾਂ ਨਹੀਂ, ਇਹ Punjabi ਹੈ, ਇਹ ਹਾਰ ਨਹੀਂ ਮੰਨਦੇ।
ਹਾਂ, ਜਾਣੀ ਕਿ ਇਹ ਆ ਵੀ ਭੇਤ ਪੈ ਗਿਆ, ਕੋਈ ਇੱਦਾਂ ਦਾ ਕੰਮ ਹੁੰਦਾ ਨਾ ਬੰਦਾ ਦਿਮਾਗ ਨਾ ਚੱਲੇ।
ਹੂੰ। ਹਾਂ ਬਿਲਕੁਲ, ਤਜਰਬਾ ਇਹੀ ਵੀ ਤਜਰਬਾ ਹੁੰਦਾ।
ਮੂਹਰਿਓ ਪੈ ਜਾਵੇ, ਅਗਲੇ ਨੂੰ ਪੈ ਜਾਵੇ, ਡੌਂਕਰ ਨੂੰ ਪੈ ਜਾਵੇ, ਫੜ ਕੇ ਸੁੱਟੇ ਉਹਦੇ ਉੱਥੇ ਕੁਛ ਨਹੀਂ।
ਹੂੰ।
ਉਹ ਤੂੰ ਜੰਗਲ ਦੇ ਵਿੱਚ, ਤੂੰ ਜੰਗਲ ਦੇ ਵਿੱਚ ਕਿਉਂ?
ਪਹਿਲਾਂ ਹੀ ਯਾਰ ਜਿਹੜੇ ਬੰਦੇ ਤੁਹਾਡੇ ਨਾਲ ਦੇ ਨਾ, ਉਹਨਾਂ ਨੂੰ ਗਾਈਡ ਹੀ ਇੱਦਾਂ ਦਾ ਕਰੇ।
ਫਿਰ ਬਾਅਦ ਦੇ ਵਿੱਚ ਉਹਨਾਂ ਅਸੀਂ ਫਿਰ ਉਹਨੇ ਸਾਨੂੰ ਫੇਰ ਤੋਰਤਾ, ਗਿਆਰਾਂ ਵਜੇ ਅਸੀਂ ਨਿਕਲ ਗਏ, ਕਿਸ਼ਤੀ 'ਚ ਬੈਠੇ। ਫੇਰ ਅਸੀਂ ਇੱਕ ਮੁੰਡੇ ਨੂੰ ਆਉਂਦੀ ਪਾਕਿਸਤਾਨੀ, ਉਹ ਬੈਠਾ ਸਾਡੇ ਨਾਲ। ਫੇਰ ਕਿਸ਼ਤੀ ਇੱਦਾਂ ਕਰਦੀ ਕਰਦੀ ਅਸੀਂ ਲਾਈ ਉਹਦੇ ਨਾਲ। ਫੇਰ ਮੈਂ ਸਭ ਤੋਂ ਪਹਿਲਾਂ ਮੈਂ ਹੀ ਚੜ੍ਹਿਆ ਉੱਪਰ, ਚੜ੍ਹ ਕੇ ਮੈਂ ਉੱਪਰ ਬਹਿ ਗਿਆ।
ਹੂੰ।
ਮੈਂ ਕਿਹਾ ਮੇਰੇ ਤੋਂ ਨਹੀਂ ਹੁਣ ਭਰਾਵਾ ਕਿੱਟਾਂ ਕੁੱਟਾਂ ਫੜ ਹੁੰਦੀਆਂ। ਉਹਨਾਂ ਨੇ ਕਿੱਟਾਂ ਸੁੱਟੀਆਂ, ਮੈਂ ਕਿਹਾ ਕਿੱਟਾਂ ਫੜਾ ਦਿਓ। ਫੇਰ ਇਕੱਲਾ ਇਕੱਲਾ ਨਿਕਲਿਆ, ਫੇਰ ਤੁਰੇ। ਫਿਰ ਨਾਲਾ ਜਿਹਾ ਆ ਗਿਆ ਥੋੜ੍ਹਾ ਜਿਹਾ, ਇੰਨਾ ਕੁ ਚੌੜਾ ਸੀਗਾ।
ਉਹਦੇ ਵਿੱਚ ਦੀ ਕ੍ਰੋਸ, ਇੰਨਾ ਇੰਨਾ ਪਾਣੀ ਸੀ ਉਹਦੇ ਵਿੱਚ, ਇੰਨੇ ਇੰਨਾ ਇੰਨਾ ਪਾਣੀ ਦੇ ਵਿੱਚ ਦੀ ਬੂਟ ਵੀ ਗਿੱਲੇ ਸਾਡੇ, ਕੱਪੜੇ ਵੀ ਗਿੱਲੇ, ਐਨ ਠੰਡਾ ਪਾਣੀ, ਜਾਣੀ ਕਿ ਠੰਡ ਉਹੀ ਮਾਈਨਸ 'ਚ ਟੈਂਪਰੇਚਰ ਸੀ। ਤੁਰ ਤੁਰ ਕੇ ਚਲੋ ਜੀ ਰੋਡ ਕ੍ਰੋਸ ਕਰ ਕੁਰ ਕੇ ਟ੍ਰੇਨ ਦੀ ਪਟੜੀ 'ਤੇ ਚੜ੍ਹ ਗਏ।
ਹੂੰ।
ਕਹਿੰਦੇ ਜੀ ਟ੍ਰੇਨ ਆਉਣੀ ਪੰਜ ਵਜੇ ਆਉਣੀ ਆ, ਪੰਜ ਵਜੇ ਵੀ ਨਹੀਂ ਆਈ, ਸੱਤ ਵਜੇ ਆਉਣੀ, ਸੱਤ ਵਜੇ ਵੀ ਨਹੀਂ ਆਈ, ਹਾਰ ਕੇ ਤੁਰ ਪਏ ਉੱਥੋਂ ਵੀ।
ਨਹੀਂ ਨਹੀਂ, ਜਿੱਦਾਂ ਟ੍ਰੇਨ ਤੋਂ ਤੁਸੀਂ ਟ੍ਰੇਨ ਦੀ ਪਟੜੀ ਤੋਂ ਜਿੱਦਾਂ ਪਹੁੰਚੇ ਆ, ਉੱਥੇ ਕੋਈ ਸਟੇਸ਼ਨ ਸੀਗਾ ਜਾਂ ਕਿੱਦਾਂ?
ਕਰੋਸ਼ੀਆ ਪਹੁੰਚ ਗਏ। ਹੂੰ। ਥੋੜ੍ਹਾ ਜਿਹਾ ਜਾਣੀ ਕਿ ਚਾਰ ਕੁ ਕਿਲੋਮੀਟਰ ਤੁਰ ਕੇ ਸਟੇਸ਼ਨ ਸੀਗਾ।
ਓਕੇ ਓਕੇ, ਮੈਂ ਕਿਹਾ ਇੱਦਾਂ ਦਾ।
ਸਟੇਸ਼ਨ 'ਤੇ ਪਹੁੰਚੇ, ਸਟੇਸ਼ਨ 'ਤੇ ਲੁੱਕ ਕੇ ਬਹਿ ਗਏ, ਕੱਪੜੇ ਕੁੱਪੜੇ ਚੇਂਜ ਕਰ ਲਏ, ਗਿੱਲੇ ਗੁੱਲੇ ਲਾਹ ਕੇ ਕਿੱਟਾਂ 'ਚ ਪਾ ਲਏ, ਨਵੇਂ ਪਾ ਲਏ ਵੀ ਅਸੀਂ ਪਹੁੰਚ ਗਏ ਹਾਂ, ਟ੍ਰੇਨ ਦੇ ਵਿੱਚ ਚੜ੍ਹਨਾ, ਕੱਪੜੇ ਨਵੇਂ ਪਾ ਲਈਏ।
ਹੂੰ, ਇਹਨੂੰ ਸ਼ੱਕ ਨਾ ਹੋਵੇ।
ਮਰਦੇ ਡਿੱਗਦੇ ਢਹਿੰਦੇ ਅਸੀਂ ਪਹੁੰਚ ਗਏ, ਬਰਫ਼ ਪਈ ਹੋਈ ਸੀ। ਟ੍ਰੇਨ ਦੀ ਪਟੜੀ 'ਤੇ ਪਹੁੰਚ ਕੇ ਚੜ੍ਹ ਕੇ ਅਸੀਂ ਚਲੋ ਜੀ ਸਟੇਸ਼ਨ 'ਤੇ ਪਹੁੰਚ ਗਏ। ਅਸੀਂ ਰੁਕੇ ਨਹੀਂ ਨਾ, ਮੇਰਾ ਗੋਡਾ ਵੀ ਦੁਖਦਾ, ਮੈਂ ਤਾਂ ਵੀ ਤੁਰਿਆ ਹੀ ਜਾਂਦਾ ਸੀ ਹੌਲੀ ਹੌਲੀ, ਹਿੰਮਤ ਕਰਦਾ ਸਾਰਿਆਂ ਨਾਲੋਂ ਪਿੱਛੋਂ ਪਿੱਛੇ ਸੀਗਾ ਸਾਰਿਆਂ ਨਾਲੋਂ, ਉਹ ਭੱਜ ਭੱਜ ਜਾਂਦੇ ਸੀ, ਮੈਂ ਤੁਰ ਕੇ ਜਾਂਦਾ ਸੀ ਆਰਾਮ ਨਾਲ। ਫੜਿਆ ਫੜਿਆ ਗਿਆ, ਫੜਿਆ ਗਿਆ ਸੀ, ਕੋਈ ਚੱਕਰ ਨਹੀਂ, ਮੇਰਾ ਗੋਡਾ ਨਹੀਂ ਭੱਜਿਆ ਨਹੀਂ ਸੀ ਜਾਂਦਾ। ਦਿਨੇ ਹੀ ਚਾਰ ਵਜੇ ਜਾਣੀ ਕਿ ਪੂਰੇ ਚਾਰ ਵਜੇ ਸਟੇਸ਼ਨ 'ਤੇ ਪਹੁੰਚ ਗਏ ਸੀਗੇ। ਚਾਰ ਵਜੇ ਸਟੇਸ਼ਨ 'ਤੇ ਦਿਨੇ ਹੀ ਜਾਣੀ ਕਿ ਪਹੁੰਚ ਗਏ, ਅਸੀਂ ਬਹਿ ਗਏ ਉੱਪਰ ਚੜ੍ਹ ਕੇ। ਪੰਜ ਵਜੇ ਦੇਖਿਆ ਟ੍ਰੇਨ ਆਉਣੀ, ਕੱਪੜੇ ਕੁੱਪੜੇ ਚੇਂਜ ਕੀਤੇ ਅਤੇ ਉਹ ਟ੍ਰੇਨ ਹੀ ਨਹੀਂ ਆਈ ਭਰਾਵਾ।
ਹੂੰ।
ਕ੍ਰਿਸਮਸ ਦੀਆਂ ਛੁੱਟੀਆਂ ਚੱਲਦੀਆਂ ਸੀ, ਸੱਤ ਵਜੇ ਵੀ ਨਹੀਂ ਆਈ। ਫਿਰ ਉਹਨੂੰ ਫੋਨ ਲਾਇਆ ਡੋਂਕਰ ਨੂੰ, ਉਹ ਕਹਿੰਦਾ ਤੁਰੇ ਜਾਓ, ਅਗਲੇ ਸਟੇਸ਼ਨ 'ਤੇ ਚੱਲ ਜਾਓ। ਅਗਲੇ 'ਤੇ ਗਏ, ਉੱਥੇ ਬੈਠੇ।
ਹੂੰ।
ਫਿਰ ਕਹਿੰਦਾ ਅਗਲੇ 'ਤੇ ਚੱਲ ਜਾਓ। ਅਗਲੇ 'ਤੇ ਗਏ, ਅਗਲੇ 'ਤੇ ਗਏ ਸਿਕਿਉਰਿਟੀ ਗਾਰਡ ਦਾ ਕਮਰਾ ਸੀ, ਉਹਨੇ ਸਾਡੇ ਪੈਰਾਂ ਦੀ ਆਵਾਜ਼ ਸੁਣ ਲਈ, ਹਨੇਰਾ ਹੋ ਗਿਆ ਸੀਗਾ,
ਹੂੰ। ਹੂੰ।
ਬਰਫ਼ ਟੁੱਟਦੀ ਦੀ ਆਵਾਜ਼ ਸੁਣ ਲਈ, ਉਹਨੇ ਪੁਲਿਸ ਨੂੰ ਫੋਨ ਕਰਤਾ।
ਲੈ ਲਓ ਜੀ।
ਪੁਲਿਸ ਆ ਗਈ, ਕੁੱਤੇ ਲੈ ਗਏ, ਕੁੱਤੇ ਛੱਡਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ। ਆਏ ਚਾਰ ਪੰਜ ਤਿੰਨ ਕੁ ਜਾਣੇ ਸੀਗੇ ਉਹ, ਦੋ ਕੁੱਤੇ ਲੈ ਗਏ ਉਹਨਾਂ ਕੁੱਤਿਆਂ ਨੇ ਭੈਣ ਚੋ ਕਿੱਟਾਂ ਖਿਲਾਰ ਖਲੂਰ ਮੈਂ ਧਵਾ ਕਿੱਟ ਸੀ, ਕੁੱਤਿਆਂ ਤੋਂ ਪਾਟੀ ਨਹੀਂ, ਇਹ ਤੇ ਹਜੇ ਵੀ ਲੌਂਦਰਾਂ ਲੱਗੀਆਂ ਹੋਈਆਂ ਆ, ਫਟੀ ਨਹੀਂ ਆਹ ਆਹ ਕਿੱਟ ਹਜੇ ਵੀ ਉੱਥੇ ਇੱਦਾਂ ਹੀ ਮੁੜ ਕੇ ਆਈ ਆ, ਕੱਲੀ ਕਿੱਟ ਹੀ ਮੁੜੀ ਆ ਜਾਣੀ।
ਆਹਾ। ਅੱਛਾ, ਇਹ ਚ ਲੈ ਗਿਆ ਤੂੰ ਕੱਪੜੇ?
ਆਹ ਫਿਰ donki ਵਾਲੇ ਕੱਪੜੇ ਪਏ ਵਿੱਚ ਬਸ ਇਹਦੇ ਮੋਟੇ
ਨਹੀਂ, ਆਪਾਂ ਕਿੱਟ ਦਿਖਾਈ ਦਿੰਨੇ ਆ।
ਕਿੱਦਾਂ ਲਿਆਂਦੀ ਹੋਈ ਆ। ਆ ਦੇ ਲੈ, ਇੱਦਾਂ ਹੀ ਧੋ ਕੇ ਕੱਪੜੇ ਲੈ ਇਹ ਤੇ ਲੌਂਦਰਾਂ
ਅੱਛਾ, ਆਹ ਕਿੱਟ, ਆਹ ਬੈਗ ਸੀਗਾ ਇਹਦੇ ਕੋਲ, ਅੱਡਾ ਬੈਗ ਪਾ ਕੇ ਯਾਰ ਕਿੱਥੇ ਚੱਲ ਤੁਰ ਹੁੰਦਾ।
ਅਜੇ ਵੀ ਇਹਦੇ ਵਿੱਚ ਮੋਟੇ ਕੱਪੜੇ ਹੀ ਆ। ਲੈ ਆ ਆਹ ਟੋਪੀ donki ਵਾਲੀ ਇਹਨੇ ਕਰੋਸ਼ੀਆ ਦੇਖ ਜਾਂਦਾ,
ਅੱਛਾ, ਇਹ ਪਾਈਆਂ। ਸਹੀ ਆ।
ਆ ਜੈਕਟ, ਆਹ ਮੋਟੇ ਕੱਪੜੇ ਪਏ ਇਹਦੇ ਵਿੱਚ।
ਹਾਂ, ਜੈਕਟਾਂ ਪਾਈਆਂ ਆ।
ਭੈਣ ਚੋ
ਕੁੱਲ ਮਿਲਾ ਕੇ ਤਾਂ ਕੰਮ। ਅੱਛਾ, ਫੇਰ ਜਦੋਂ ਕੁੱਤੇ ਆ ਗਏ, ਪੁਲਿਸ ਆ ਗਈ,
ਇਹ ਕੀ ਫਿਰ ਫੜੇ ਗਏ ਜਾਂ ਬੈਠੇ ਸੀਗੇ,
ਫੇਰ ਉਹਨਾਂ ਨੇ ਕਿੱਥੇ ਤੁਹਾਨੂੰ ਕੀ ਕੀਤਾ?
ਉਹਨਾਂ ਨੇ ਚੱਕ ਕੇ ਫੇਰ ਪਿੱਛੇ bosnia ਮਾਰਿਆ ਸਾਨੂੰ।
ਉਹ ਮੈਂ ਜਿੱਥੋਂ ਸਟਾਰਟ ਕੀਤਾ ਕੰਮ।
ਗੱਡੀ 'ਚ ਉਹਨਾਂ ਨੇ ਸੱਟਿਆ, ਅਸੀਂ ਉਹਨਾਂ ਨੂੰ ਕਿਹਾ, ਬੜਾ ਮਿਹਨਤ ਕੀਤੀ, ਸਾਨੂੰ ਸਟੇਅ ਦੇ ਦਿਓ। ਨਹੀਂ ਕਹਿੰਦੇ, ਇੱਕ ਤਾਂ ਮੰਨ ਗਏ ਸੀ ਪੁਲਿਸ ਵਾਲਾ, ਵਿੱਚੋਂ ਦੂਜੇ ਨਹੀਂ ਮੰਨੇ। ਉਹਨਾਂ ਨੇ ਉਹਨਾਂ ਨੇ ਫੇਰ ਸਾਨੂੰ ਚੱਕ ਕੇ bosnia ਮਾਰਿਆ ਪਿੱਛੇ, ਪਿੱਛੇ ਭਾਜੋ, ਪਿੱਛੇ ਨੂੰ ਭੱਜ ਜਾਣਗੇ, ਪਿੱਛੇ ਸੁੱਟ ਦਿਓ।
ਹੂੰ। ਹੂੰ।
ਉਹਨਾਂ ਨੇ ਗੱਡੀ ਦੇ ਵਿੱਚ ਬਿਠਾਏ, ਫੋਨ ਸਾਡੇ ਫੜੇ, ਏਸੀ ਛੱਡਿਆ ਫੁੱਲ ਗੱਡੀ ਦੇ ਵਿੱਚ, ਚੱਲ ਪਿੱਛੇ। ਦੋ ਤਿੰਨ ਘੰਟੇ ਇੱਦਾਂ ਹੀ ਏਸੀ ਦੇ ਵਿੱਚ ਰੱਖ ਕੇ ਸਾਨੂੰ ਫੇਰ ਜਾ ਕੇ bosnia ਪਿੱਛੇ ਸੁੱਟਿਆ। ਫੇਰ ਨਹੀਂ ਅਸੀਂ ਉਹਨਾਂ ਦੇ ਹੱਥ ਆਏ, ਫਿਰ ਅਸੀਂ ਕਿਹਾ ਜਾਣਾ ਹੀ ਨਹੀਂ ਅਸੀਂ। ਫੇਰ ਓਪਨ ਕੈਂਪ 'ਚ ਓਪਨ ਕੈਂਪ 'ਚੋਂ ਫੇਰ ਅਸੀਂ ਪਿੱਛੇ ਨੂੰ ਚੱਲ ਗਏ ਧੱਕੇ ਧੁੱਕੇ ਖਾਂਦੇ।
ਤੇ ਫੇਰ ਕਿੱਦਾਂ ਬਣੀ ਤੁਹਾਡੀ ਵਾਪਸੀ ਦਾ ਕੀ ਸੀਨ ਬਣਿਆ?
ਵਾਪਸੀ ਇਹੀ ਉਹ ਵਿੱਚੋਂ ਤੈਨੂੰ ਪਤਾ ਜੇ ਨਾਲ ਦੇ ਦੀ ਕਿਸਮਤ ਮਾੜੀ ਹੋਵੇ, ਦੂਜਾ ਹੀ ਦੂਜੇ ਦੀ ਨੂੰ ਲੈ ਬਹਿੰਦਾ ਉਹ।
ਹਾਂ, ਇੱਦਾਂ ਦਾ ਹੈ।
ਇਹ ਹਿਸਾਬ ਹੋਇਆ ਮੇਰੇ ਨਾਲ ਦੇ। ਅਸੀਂ ਪਹਿਲਾਂ ਮੈਂ ਇਰਾਦਾ ਬਣਾ ਲਿਆ, ਮੈਂ ਕਿਹਾ ਚੱਲ bosnia ਰੁਕ ਜਾਣਾ, ਫਿਰ ਦੁਬਾਰਾ ਰੁਕ ਕੇ ਲਾ ਲੂੰਗਾ, ਕੋਈ ਨਹੀਂ, ਜੋ ਹੋ ਗਿਆ ਸੋ ਹੋ ਗਿਆ।
ਹੂੰ।
ਉਹ ਪੈ ਵਿੱਚੋਂ ਸੀਗਾ ਇੱਕ ਸੀਗਾ, ਨਹੀਂ ਜਾਣਾ ਹੀ ਪਿੱਛੇ, ਜਾਣਾ ਹੀ ਪਿੱਛੇ ਭਰਾਵਾ।
ਉਹ ਬਸ ਨਾਲ ਦੇ ਦੀ ਜੜ੍ਹਾਂ 'ਚ ਲੈ ਬੈਠੇ ਹੋਏ ਸਾਨੂੰ।
ਤਾਂ ਹੁਣ ਤੂੰ ਜਿੰਨੇ ਪੈਸੇ ਮਤਲਬ ਲਾ ਲਾ, ਪੈਸੇ ਜਿੰਨੇ ਕੁ ਤਕਰੀਬਨ ਤਕਰੀਬਨ ਤੂੰ ਹਿਸਾਬ ਦੱਸਦਾ ਸੀਗਾ, ਤੇ ਉਨੇ ਦਾ ਤੂੰ ਸਿੱਧਾ ਵੀ Italy ਜਾ ਹੀ ਸਕਦਾ ਸੀ ਮਾਮਾ।
ਹੂੰ ਹੂੰ ਹਾਂ, ਉਹ ਜਾ ਸਕਦਾ ਜੀ। ਹੁਣ ਆਪਾਂ ਕਿਹੜਾ ਹੁਣ ਸੋਚਿਆ ਉੱਥੋਂ ਕਮਾ ਕੇ ਆਪਾਂ ਕਿਹਾ ਉੱਥੋਂ ਨਿਕਲ ਜਾਂਗੇ ਕੰਪਨੀ 'ਚੋਂ, ਬੜਾ ਕੁਛ ਬੰਦਾ ਸੋਚਦਾ।
ਪਰ ਬੰਦਾ ਦੇਖ ਲਓ। ਹੂੰ। ਬਿਲਕੁਲ।
ਹੁਣ ਚੱਕਰ ਹੀ ਇੱਦਾਂ ਪੈ ਗਿਆ ਸੀਗਾ, ਕੀ ਕਰ ਸਕਦੇ ਹਾਂ।
ਉੱਥੋਂ ਫਿਰ ਗਾਂਹ ਤੁਸੀਂ ਫਿਰ ਸੋਚਿਆ ਵਾਪਸ ਆ ਜਾਓ ਹਨਾ?
ਹਾਂ, ਫਿਰ bosnia bosnia ਤੋਂ ਫਿਰ montenegro, ਉਹਨਾਂ ਨੇ ਸਾਨੂੰ ਭੇਜਤਾ ਸੀਗਾ, ਪੱਚੀ ਦਿਨ ਰੱਖ ਕੇ ਉੱਥੇ, ਮਹੀਨਾ ਉੱਥੇ ਰੱਖ ਕੇ bosnia ਜੇਲ੍ਹ 'ਚ। ਅਤੇ ਫਿਰ ਉਹਨਾਂ ਨੇ ਸਾਨੂੰ bosnia ਸੁੱਟਤਾ, ਉੱਥੇ montenegro ਸੁੱਟਤਾ। montenegro ਅਸੀਂ ਗੋਰੇ ਨੂੰ ਮੈਸੇਜ ਕਰ ਬੈਠੇ, ਗੋਰਾ ਕਹਿੰਦਾ ਮੈਂ ਤੁਹਾਡੀ ਹੈਲਪ ਕਰਦਾ, ਉਹਨੇ ਵੀ ਪੁਲਿਸ ਭੇਜਤੀ, ਉਹਨੇ ਵੀ ਸਾਨੂੰ ਚੱਕਾ ਤਾ ਡਿਪੋਰਟ ਸੈਂਟਰ। ਫਿਰ ਦੋ ਮਹੀਨੇ ਉੱਥੇ ਕੱਟ ਕੇ ਫਿਰ ਆਏ ਸੀ, ਯਾਨੀ ਕਿ ਅਠਾਰਾਂ ਦਸੰਬਰ ਦੇ ਨਿਕਲੇ ਹੋਏ, ਹੁਣ ਜਾ ਕੇ ਆਏ ਅਪ੍ਰੈਲ 'ਚ ਘਰ ਨੂੰ।
ਅੱਛਾ। ਹੂੰ।
ਇੱਦਾਂ ਹੋਈ
ਲਓ ਜੀ, ਜਿਹੜੇ ਵੀ ਵੀਰ ਭਰਾ risk ਲੈਣਾ ਚਾਹੁੰਦੇ ਆ, ਕੁਛ ਆਪਣਾ ਤਜਰਬਾ ਜਿੱਦਾਂ ਵੀਰ ਨੇ ਕੀਤਾ ਹੋਇਆ।
ਇਹ ਸਿਸਟਮ ਆ। ਬੰਦੇ ਨਿਕਲਦੇ ਆ, ਯਾਨੀ ਕਿ ਗਰਮੀਆਂ ਨੂੰ ਬਹੁਤ ਜਾਂਦੇ, ਹੁਣ ਕੰਮ ਚੱਲਦਾ ਆ, ਐਡੀ ਵੀ ਗੱਲ ਨਹੀਂ ਉਹ, ਪਰ ਚਲੋ ਅਸੀਂ ਪੰਗਾ ਆਹੀ ਗਰਮੀਆਂ ਦਾ ਹੁਣ।
ਹੂੰ। ਕਿਹੜਾ ਸਮਾਂ ਚਾਹੀਦਾ ਵੈਸੇ ਜਾਣ ਜੂਣ ਨੂੰ? ਕਿਹੜੀ ਗਲਤੀ ਨਹੀਂ ਕਰਨੀ ਚਾਹੀਦੀ ਜਾਣ ਵਾਲੇ ਬੰਦੇ ਨੂੰ, ਤੂੰ ਇਹ ਦੱਸ।
ਬਸ ਠੰਡ 'ਚ ਨਾ ਪੰਗਾ ਲਓ, ਠੰਡ 'ਚ ਭੁੱਖੇ ਨੰਗੇ ਹੁੰਦੇ ਭਰਾਵਾ ਬੈਠੇ ਹੋ।
ਅੱਛਾ।
ਹੂੰ।
ਠੰਡ 'ਚ ਪੰਗਾ ਨਹੀਂ ਲੈਣਾ, ਇੱਕ ਵਾਲਾ ਉਹਨਾਂ ਤੋਂ ਡਰਨਾ ਨਹੀਂ ਹੈ ਨਾ।
ਹਾਂ, ਪੈਸੇ ਦੇਣੇ ਆ।
ਸਹੀ ਹੈ। ਹੂੰ।
ਹੂੰ।
ਸਹੀ ਹੈ ਬਈ। ਚਲੋ ਜੀ।
ਘੱਟ ਏਕਾ ਰੱਖੋ ਆਪਣਾ ਬਸ।
ਹੂੰ। ਇਕੱਠੇ ਹੋ ਕੇ ਕਰੋ ਜੋ ਕਰਨਾ, ਡਰੋ ਨਾ। ਫਿਰ ਡੁੱਬੇ ਤਾਂ ਹੁੰਦਾ ਹੀ ਆ ਬੰਦਾ, ਡੁੱਬਿਆ ਹੀ ਆ ਇੱਕ ਹਿਸਾਬ ਦਾ।
ਹੂੰ।
ਦਿਲ ਰੱਖਣਾ ਪੈਂਦਾ ਆ ਇੱਦਾਂ ਦੇ ਕੰਮਾਂ 'ਚ। ਚਲੋ ਬਾਕੀ ਹੁਣ ਜਿੱਦਾਂ ਤੁਸੀਂ ਦੇਖਿਆ ਹੀ ਆ ਵੀ ਭਰਾ ਨੇ ਜਿਹੜਾ ਤਜਰਬਾ ਕੀਤਾ ਵਾ, ਹੁਣ ਇਹੀ ਜਾਣ ਸਕਦਾ ਵਾ।
ਹੂੰ।
ਆਪਾਂ ਨੂੰ ਤਾਂ ਇੱਕ ਬੰਦੇ ਸੁਣਨ ਵਾਲੇ ਨੂੰ ਤਾਂ ਇੱਕ ਸਟੋਰੀ ਜਿਹੀ ਲੱਗਦੀ, ਫਿਲਮੀ ਸੀਨ ਜਿਹਾ। ਹੁਣ ਵਾਕਈ ਜੋ ਫਿਲਮਾਂ ਫੁਲਮਾਂ 'ਚ ਦੱਸਿਆ ਜਾਂਦਾ, ਉਹ ਅਸਲੀਅਤ ਦਾ ਹੀ ਦੱਸ ਹੁੰਦਾ ਵਾ। ਇਹ ਆ ਵੀ ਬਾਕੀ risk ਨਾ ਲਓ। ਜੇ ਤੁਹਾਡਾ ਇੱਥੇ ਮਾੜਾ ਮੋਟਾ ਚੱਲਦਾ ਆ ਕੰਮ ਤਾਂ ਮੇਰਾ ਵੀਰ ਇੱਥੇ ਕੋਈ ਕੰਮ ਕੁੰਮ ਆਪਣਾ ਕਰ ਲਓ ਅਤੇ risk ਨਾ ਲਓ। ਹਾਂ, ਜਿਹਨੂੰ ਬਾਹਲੀ ਜ਼ਰੂਰਤ ਆ ਬਿਲਕੁਲ ਹੀ, ਉਹਨੂੰ ਜਾਣਾ ਚਾਹੀਦਾ ਆ। ਅਤੇ ਬਾਕੀ ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।